ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ Khabran Da Prime Time ਲੈ ਕੇ। ਪ੍ਰਾਈਮ ਟਾਈਮ ਦੇ ਵਿੱਚ ਅੱਜ ਗੱਲ ਅਸੀਂ ਹਾਲਾਤ ਦੀ ਕਰਾਂਗੇ। ਹਾਲਾਤ ਕਈ ਵਾਰ ਅਣਸੁਖਾਵੇਂ ਹੁੰਦੇ ਨੇ, ਪਰ ਇੱਕ ਕੋਸ਼ਿਸ਼ ਹਾਲਾਤ ਨੂੰ ਬਦਲ ਦਿੰਦੀ ਹੈ। ਮੈਂ ਅੱਜ ਜ਼ਿਕਰ ਕਰਾਂਗਾ ਉਸ ਮੁਲਾਕਾਤ ਦਾ ਜੋ ਦਿੱਲੀ ਦੇ ਵਿੱਚ ਹੋਈ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵਿਚਾਲੇ। ਮੁਲਾਕਾਤ ਵੀਹ ਪੱਚੀ ਮਿੰਟ ਦੀ ਸੀ। ਇਸ ਮੁਲਾਕਾਤ ਤੋਂ ਬਾਅਦ ਮਾਹੌਲ ਚੰਗਾ ਹੈ, ਇਹ ਸੀਐਮ ਖੁਦ ਜ਼ਿਕਰ ਕਰ ਗਏ, ਪਰ ਮੈਂ ਗੱਲ ਹਾਲਾਤ ਦੀ ਕਰਾਂਗਾ। ਹਾਲਾਤ ਦੋ ਤਰੀਕੇ ਦੇ ਨੇ ਇਸ ਸਮੇਂ ਪੰਜਾਬ ਦੇ ਸਾਹਮਣੇ। ਇੱਕ ਹਾਲਾਤ ਨੇ ਜੋ ਹੜ੍ਹਾਂ ਦੀ ਵਜ੍ਹਾ ਦੇ ਨਾਲ ਪੰਜਾਬ ਦੇ ਵਿੱਚ ਬਣੇ ਹੋਏ ਨੇ, ਆਪਾਂ ਬਾਖੂਬੀ ਇਸ ਸਮੇਂ ਸਮਝ ਵੀ ਰਹੇ ਹਾਂ ਔਰ ਦੇਖਿਆ ਵੀ ਹੈ ਪਿਛਲੇ ਦੋ ਮਹੀਨਿਆਂ ਤੋਂ ਕਿ ਕਿਸ ਤਰੀਕੇ ਨਾਲ ਹੜ੍ਹਾਂ ਦੀ ਵਜ੍ਹਾ ਦੇ ਨਾਲ ਨੁਕਸਾਨ ਹੋਇਆ। ਦੂਜੇ ਹਾਲਾਤ ਨੇ ਸਟੇਟ ਤੇ ਸੈਂਟਰ ਦੇ ਵਿਚਾਲੇ। ਦੇਸ਼ ਦੇ ਪ੍ਰਧਾਨ ਮੰਤਰੀ ਆਏ ਨੌਂ ਸਤੰਬਰ ਨੂੰ, ਸੋਲਾਂ ਸੌ ਕਰੋੜ ਦਾ ਐਲਾਨ ਕਰਕੇ ਗਏ। ਉਸ ਤੋਂ ਬਾਅਦ ਵੀ ਜ਼ਬਰਦਸਤ ਬਿਆਨਬਾਜ਼ੀ, ਸਿਆਸਤ ਦੋਵੇਂ ਪਾਸੇ ਤੋਂ ਹੁੰਦੀ ਹੋਈ ਨਜ਼ਰ ਆਈ ਹੈ। ਤਾਂ ਕੀ ਇਹ ਵੀਹ ਤੋਂ ਪੱਚੀ ਮਿੰਟ ਦੀ ਮੁਲਾਕਾਤ ਹਾਲਾਤ ਬਦਲ ਦੇਵੇਗੀ? ਕਿ ਮੁੱਖ ਮੰਤਰੀ ਦੀ ਗ੍ਰਹਿ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਹਾਲਾਤ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਵਜ੍ਹਾ ਦੇ ਨਾਲ ਬਣੇ ਹੋਏ ਨੇ ਉਹਨਾਂ ਨੂੰ ਬਦਲ ਦੇਵੇਗੀ? ਕਿ ਜੋ ਸਟੇਟ ਤੇ ਸੈਂਟਰ ਦੇ ਵਿੱਚ ਵਾਲਾ ਇੱਕ ਤਲਖੀ ਵਾਲਾ ਮਾਹੌਲ ਬਣਿਆ ਹੋਇਆ ਸੀ ਕਿ ਉਹ ਵੀ ਹਾਲਾਤ ਬਦਲ ਜਾਣਗੇ? ਸਵਾਲ ਇਹੀ ਹੈ ਕਿ ਇਸ ਮੁਲਾਕਾਤ ਦੇ ਨਾਲ ਕੀ ਲੋਕਾਂ ਤੱਕ ਰਾਹਤ ਪਹੁੰਚੇਗੀ? ਗੱਲ ਟੋਕਨ ਮਨੀ ਦੀ ਵੀ ਕਰਾਂਗੇ, ਸੋਲਾਂ ਸੌ ਕਰੋੜ ਦਾ ਵੀ ਹੋਵੇਗਾ, ਮੁਲਾਕਾਤ ਤੋਂ ਉਮੀਦਾਂ ਕੀ ਨੇ, ਜ਼ਿਕਰ ਉਸ ਦਾ ਵੀ ਕਰਾਂਗੇ। ਗੱਲ ਹੋਵੇਗੀ ਮੁਲਾਕਾਤ ਬਦਲੇਗੀ ਹਾਲਾਤ। ਮੈਂ ਸ਼ੁਰੂਆਤ ਕਰਦਾ, ਪਹਿਲਾਂ ਦੱਸਦਾ ਕਿ ਮੁੱਖ ਮੰਤਰੀ ਨੇ ਮੁਲਾਕਾਤ ਤੋਂ ਬਾਅਦ ਕੀ ਕੁਝ ਕਿਹਾ। ਦਿੱਲੀ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਮੁਲਾਕਾਤ ਕੀਤੀ ਹੈ। ਹੜ੍ਹਾਂ ਦੇ ਨਾਲ ਹੋਏ ਨੁਕਸਾਨ ਦੀ ਪੂਰੀ ਰਿਪੋਰਟ, ਇੱਕ ਤਰੀਕੇ ਨਾਲ ਪੂਰੀ ਜਾਣਕਾਰੀ ਗ੍ਰਹਿ ਮੰਤਰੀ ਨੂੰ ਦਿੱਤੀ ਹੈ ਸੀਐਮ ਨੇ, ਔਰ ਮੁੱਖ ਮੰਤਰੀ ਨੇ ਖੁਦ ਇਸ ਦਾ ਜ਼ਿਕਰ ਕੀਤਾ ਕਿ ਅਸੀਂ ਪੰਜਾਬ ਦੇ ਲਈ ਵਿਸ਼ੇਸ਼ ਪੈਕੇਜ ਮੰਗਿਆ ਹੈ। ਹੜ੍ਹਾਂ ਦੀ ਵਜ੍ਹਾ ਦੇ ਨਾਲ ਪੰਜਾਬ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਹੈ। ਪੰਜ ਲੱਖ ਲੋਕ ਬੇਘਰ ਹੋ ਗਏ ਨੇ, ਵੀਹ ਲੱਖ ਲੋਕ ਪ੍ਰਭਾਵਿਤ ਹੋਏ ਨੇ, ਬੱਤੀ ਸੌ ਸਕੂਲ ਸਾਡੇ ਬਿਲਕੁਲ ਤਬਾਹ ਹੋ ਗਏ, ਕਈ ਕਾਲਜਸ ਸਾਡੇ ਤਬਾਹ ਹੋ ਗਏ। ਇਹ ਸਾਰੀ ਜਾਣਕਾਰੀ ਸੀਐਮ ਨੇ ਸੈਂਟਰ ਦੀ ਸਰਕਾਰ ਗ੍ਰਹਿ ਮੰਤਰੀ ਤੱਕ ਪਹੁੰਚਾਈ ਹੈ। ਜ਼ਿਕਰ ਇਹ ਵੀ ਕੀਤਾ ਹੈ ਕਿ ਜਿਹੜੇ ਐਸਡੀਆਰਐਫ ਅਤੇ ਐਨਡੀਆਰਐਫ ਦੇ ਨਿਯਮ ਨੇ, ਜਿਸ ਦੇ ਮੁਤਾਬਿਕ ਲੋਕਾਂ ਤੱਕ ਰਾਹਤ ਪਹੁੰਚਾਈ ਜਾਂਦੀ ਹੈ, ਉਸ ਦੇ ਵਿੱਚ ਸੋਧ ਕਰ ਦਿੱਤੀ ਜਾਵੇ, ਕਿਉਂਕਿ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਤਜਵੀਜ਼ਾਂ ਨੇ ਉਸ ਦੇ ਮੁਤਾਬਿਕ ਜੋ ਰਾਹਤ ਲੋਕਾਂ ਤੱਕ ਪਹੁੰਚਦੀ ਹੈ ਉਹ ਬਹੁਤ ਨਿਗੁਣੀ ਹੈ। ਗ੍ਰਹਿ ਮੰਤਰੀ ਨੇ ਹੋਰ ਮਦਦ ਦਾ ਭਰੋਸਾ ਦਿੱਤਾ ਹੈ। ਸੀਐਮ ਨੇ ਕਿਹਾ ਕਿ ਸੋਲਾਂ ਸੌ ਕਰੋੜ ਨੂੰ ਅਮਿਤ ਸ਼ਾਹ ਨੇ ਟੋਕਨ ਮਨੀ ਕਿਹਾ ਤੇ ਕਿਹਾ ਕਿ ਜੋ ਵੀ ਨੁਕਸਾਨ ਹੋਇਆ ਉਹ ਅੱਗੇ ਹੋਰ ਵੀ ਪੈਸਾ ਸੈਂਟਰ ਵਾਲੇ ਪਾਸੇ ਤੋਂ ਪੰਜਾਬ ਨੂੰ ਭੇਜਿਆ ਜਾਏਗਾ। ਮੁੱਖ ਮੰਤਰੀ ਸੁਣਵਾਉਂਦੇ ਹਾਂ ਤੁਹਾਨੂੰ ਉਹਨਾਂ ਨੇ ਕੀ ਕੁਝ ਕਿਹਾ ਇਸ ਮੁਲਾਕਾਤ ਤੋਂ ਬਾਅਦ।
ਸਾਹਿਬ ਨੂੰ ਦੱਸਿਆ ਤੇ ਉਹਨਾਂ ਨੇ ਬੜੇ ਧਿਆਨ ਨਾਲ ਇਹ ਗੱਲ ਸੁਣੀ। ਉਹਨੇ ਕਿਹਾ ਕਿ ਬਿਲਕੁਲ ਅਸੀਂ ਪੰਜਾਬ ਨੂੰ ਹੋਰ ਮਾਲੀ ਸਹਾਇਤਾ, ਹੋਰ ਜਿੰਨਾ ਵੀ ਹੋ ਸਕਦਾ ਉਹ ਕਰਾਂਗੇ। ਬਾਕੀ ਉਹਨਾਂ ਤੇ ਜੀ, ਉਹ ਤਾਂ ਫੈਡਰਲ ਗਵਰਨਮੈਂਟ ਹੈ, ਸੈਂਟਰ ਗਵਰਨਮੈਂਟ ਹੈ, ਉਹ ਤਾਂ ਜੀ ਮਾਲਕ ਨੇ। ਪਰ ਪੱਖ ਰੱਖਣਾ ਮੇਰਾ ਜ਼ਿੰਮੇਵਾਰੀ ਹੈ। ਮੈਨੂੰ ਪੰਜਾਬ ਦੇ ਲੋਕਾਂ ਨੇ ਮੇਰੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਹੈ ਕਿ ਮੇਰਾ ਪੱਖ ਰੱਖਣਾ ਮੇਰਾ ਬਣਦਾ ਸੀ, ਮੈਂ ਪੱਖ ਰੱਖ। नहीं, कोई क्रेडिट वॉर नहीं है इसमें। आज भी मैंने एच एम साहब से बात की कि सोलह सौ करोड़ तो एक ऊंट के मुंह में जीरा है, तो आप हमें और पैसे दीजिए। तो उन्होंने कहा कि okay, that was a token money, हम और दें। उम्मीद कर सकते, उम्मीद पे दुनिया कायम है। देखो, अभी डीसिल्टिंग, जो रेत आ गया जमीनों पर, हमने जिसका रे जिसका खेत उसकी रेत, वो स्कीम चलाई है। बहुत बड़े लेवल पे रेत उठ रहा है। अभी गेहूं बीजने के लिए हमें बहुत मशक्कत करनी पड़ेगी, मेहनत करनी पड़ेगी कि गेहूं बीजने के लिए हम जमीन तैयार कर सकें। मुझे उम्मीद है दो लाख क्विंटल हम बीज फ्री दे रहे हैं। पांच लाख एकड़ जो प्रभावित हुई है उसके लिए दो लाख एकड़, दो लाख क्विंटल हम बीज फ्री दे रहे हैं। विधानसभा में भी हमने डीसिल्टिंग का और बाकी सारे कानून पास कर लिए। मानयोग हाई कोर्ट ने भी हमें इजाजत दे दी है कि आगे से ऐसा ना हो, तो उसके लिए।
ਤਾਂ ਗੱਲਬਾਤ ਇਸ ਮੁੱਦੇ ਦੇ ਜ਼ਰੀਏ ਕਰਾਂਗੇ ਕਿ ਵਾਕਈ ਇਹ ਸਮਝਿਆ ਜਾਵੇ ਕਿ ਬਰਫ਼ ਪਿਘਲੀ ਹੈ ਸਟੇਟ ਸੈਂਟਰ ਦੇ ਵਿਚਾਲੇ। ਦੇਖੋ, ਗੱਲ ਇਹ ਹੈ ਕਿ ਪੰਜਾਬ ਜਾਂ ਕੋਈ ਵੀ ਸਟੇਟ ਹੋਵੇ, ਜੇਕਰ ਸੈਂਟਰ ਦੇ ਨਾਲ ਰਿਸ਼ਤੇ ਸੁਖਾਵੇਂ ਹੋਣਗੇ ਤਾਂ ਉਸ ਦਾ ਫਾਇਦਾ ਨੁਕਸਾਨ, ਫਾਇਦਾ ਹੀ ਹੈ, ਨੁਕਸਾਨ ਤਾਂ ਚਲੋ ਕੀ ਹੋਣਾ ਹੈ। ਅੱਜ ਅਸੀਂ ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮਹਿਮਾਨ ਜਿਹੜੇ ਜੁੜ ਰਹੇ ਨੇ, ਮੈਂ ਸਭ ਤੋਂ ਪਹਿਲਾਂ ਤਾਰੁਫ਼ ਉਹਨਾਂ ਦੇ ਨਾਲ ਕਰਵਾਉਣਾ ਹੈ ਕਿ ਦਿੱਲੀ ਵਾਲੀ ਮੁਲਾਕਾਤ ਨੇ ਹਾਲਾਤਾਂ ਨੂੰ ਕਿੰਨਾ ਬਦਲਿਆ ਹੈ। ਸਾਡੇ ਨਾਲ ਜਗਤਾਰ ਸਿੰਘ ਸੰਘੇੜਾ ਜੀ ਜੁੜ ਰਹੇ ਨੇ, ਸਟੂਡੀਓ ਦੇ ਵਿੱਚ ਮੌਜੂਦ ਨੇ, ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਬਹੁਤ ਬਹੁਤ ਸਵਾਗਤ ਹੈ ਸੰਘੇੜਾ ਸਾਹਿਬ ਤੁਹਾਡਾ। ਸਾਡੇ ਨਾਲ ਕਮਲਜੀਤ ਸਿੰਘ ਸੋਈ ਜੀ ਜੁੜ ਰਹੇ ਨੇ, ਭਾਰਤੀ ਜਨਤਾ ਪਾਰਟੀ ਨੂੰ ਰਿਪਰੈਜ਼ੈਂਟ ਕਰਨਗੇ। ਸੋਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਸ਼ੁਰੂਆਤ ਕਰਦਾ ਹਾਂ ਔਰ ਮੈਂ ਸਭ ਤੋਂ ਪਹਿਲਾਂ ਸਟੇਟ ਗਵਰਨਮੈਂਟ ਵਾਲੇ ਪਾਸੇ, ਯਾਨੀ ਕਿ ਆਮ ਆਦਮੀ ਪਾਰਟੀ ਵਾਲੇ ਪਾਸੇ ਅਸੀਂ ਰੁਖ ਕਰਦੇ ਹਾਂ। ਸੰਘੇੜਾ ਸਾਹਿਬ, ਇਹ ਮੁਲਾਕਾਤ ਕਿ ਰਾਹਤ ਭਰੀ ਮੁਲਾਕਾਤ ਪੰਜਾਬ ਦੇ ਲੋਕ, ਮੈਂ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਲੋਕਾਂ ਦੀ ਨਜ਼ਰ ਦੇ ਨਾਲ ਸਮਝਣਾ ਚਾਹ ਰਿਹਾ ਹਾਂ ਕਿ ਇਹ ਰਾਹਤ ਭਰੀ ਮੁਲਾਕਾਤ ਉਹ ਸਮਝਣ, ਮਹਿਸੂਸ ਕਰਨ ਇਸ ਨੂੰ ਕਿ ਹਾਂ, ਇਹ ਮੁਲਾਕਾਤ ਇਸ ਤਰੀਕੇ ਦੀ ਹੈ ਜੋ ਰਾਹਤ ਵਾਲੀ ਕਹੀ ਜਾ ਸਕਦੀ ਹੈ।
ਗੌਰਵ ਜੀ, ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਮਿਲੇ ਨੇ। ਕੋਈ ਪੱਚੀ ਕੁ ਮਿੰਟ ਦੇ ਕਰੀਬ ਮੀਟਿੰਗ ਹੋਈ ਹੈ ਤੇ ਬਹੁਤ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਹੈ ਔਰ ਸੀਐਮ ਸਾਹਿਬ ਨੇ ਡੀਟੇਲ ਵਿੱਚ ਦੱਸਿਆ, ਜਿਹੜਾ ਤੁਸੀਂ ਵੀ ਹੁਣੇ ਹੀ ਦੱਸ ਕੇ ਹਟੇ ਹੋ, ਕਿ ਕਿਸ ਤਰ੍ਹਾਂ ਤੇਈ ਸੌ ਪਿੰਡ ਪ੍ਰਭਾਵਿਤ ਹੋਏ ਨੇ ਤੇ ਸਾਰੀ ਡੀਟੇਲ ਜਿਹੜੀ ਆ ਉਹ ਦੱਸੀ ਆ, ਮੈਂ ਰਿਪੀਟ ਨਹੀਂ ਕਰਨੀ ਚਾਹੁੰਦਾ।
ਜੀ। ਹੂੰ ਠੀਕ ਹੈ।
ਤੇ ਉਸ ਦੇ ਨਾਲ ਹੀ ਜਿਹੜਾ ਖਰਾਬੇ ਦਾ ਨੁਕਸਾਨ ਦਾ ਅੰਕੜਾ ਜਿਹੜਾ ਆ ਉਹ ਵੀ ਤੇਰਾਂ ਹਜ਼ਾਰ ਪੰਜ ਸੌ ਕਰੋੜ ਦਾ ਤਾਂ ਅਸੀਂ ਪਹਿਲਾਂ ਦੱਸ ਹੀ ਚੁੱਕੇ ਹਾਂ, ਜਿਹਦੀ ਗਿਣਤੀ ਮਿਣਤੀ ਹੋ ਚੁੱਕੀ ਹੈ।
ਹੂੰ
ਤੇ ਗਿਰਦਾਵਰੀਆਂ ਚੱਲ ਰਹੀਆਂ ਆ, ਪੰਦਰਾਂ ਅਕਤੂਬਰ ਤੱਕ ਗਿਰਦਾਵਰੀਆਂ ਦਾ ਕੰਮ ਲਗਭਗ ਮੁਕੰਮਲ ਹੋ ਜਾਣਾ ਆ ਤੇ ਐਗਜ਼ੈਕਟ ਨੁਕਸਾਨ ਜਿਹੜਾ ਵੀਹ ਹਜ਼ਾਰ ਏਕੜ ਤੱਕ ਪਹੁੰਚਣ ਦੀ ਸੰਭਾਵਨਾ ਹੈ, ਇੱਕ ਰਫ ਐਸਟੀਮੇਟ ਆ, ਉਹ ਵੀ ਮਾਨਯੋਗ ਕੇਂਦਰੀ ਮੰਤਰੀ ਦੇ ਧਿਆਨ 'ਚ ਲਿਆਂਦਾ ਗਿਆ।
ਠੀਕ ਹੈ। ਹੂੰ
ਤੇ ਨਾਲ ਹੀ ਸਕੂਲਾਂ ਦੀ ਖਸਤਾ ਹਾਲਤ, ਸਾਰਾ ਕੁਝ ਹੀ ਡੀਟੇਲ 'ਚ ਦੱਸਿਆ ਸੀਐਮ ਸਾਹਿਬ ਨੇ, ਪੂਰਾ ਰਿਕਾਰਡ ਲੈ ਕੇ ਗਏ ਸੀਗੇ। ਤੇ ਉਸ ਤੋਂ ਬਾਅਦ ਖੁਦ ਮਾਨਯੋਗ ਗ੍ਰਹਿ ਮੰਤਰੀ ਸਾਹਿਬ ਨੇ, ਅਮਿਤ ਸ਼ਾਹ ਜੀ ਨੇ ਕਿਹਾ ਆ ਕਿ ਇਹ ਜਿਹੜੀ ਅਸੀਂ ਸੋਲਾਂ ਸੌ ਕਰੋੜ ਦੀ ਰਕਮ ਅਨਾਉਂਸ ਕੀਤੀ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ, ਉਹ ਇੱਕ ਟੋਕਨ ਮਨੀ ਹੈ।
ਜੀ। ਹੂੰ ਠੀਕ ਹੈ।
ਅਸੀਂ ਸਹਾਇਤਾ ਦੇਵਾਂਗੇ, ਪੰਜਾਬ ਦੀ ਬਾਂਹ ਫੜਾਂਗੇ, ਹਰ ਇੱਕ ਮਦਦ ਕਰਾਂਗੇ।
ਹੂੰ
ਉਹਦੇ ਨਾਲ ਹਾਲ ਦੀ ਘੜੀ ਅਸੀਂ ਤਾਂ ਆਸਵੰਦ ਹਾਂ, ਕਿਉਂਕਿ ਪੰਜਾਬ ਜਿਹੜਾ ਆ ਹਮੇਸ਼ਾ ਪੋਜ਼ਿਟਿਵ ਸੋਚਦਾ ਆ, ਸੀਐਮ ਮਾਨ ਸਾਹਿਬ ਹਮੇਸ਼ਾ ਪੋਜ਼ਿਟਿਵ ਸੋਚਦੇ ਆ। ਅਸੀਂ ਆਸ਼ਾਵਾਦੀ ਤੇ ਪੋਜ਼ਿਟਿਵ ਲੋਕ ਹਾਂ।
ਹੂੰ
ਸਾਨੂੰ ਆਸ ਬੱਝੀ ਹੈ ਕਿ ਕੇਂਦਰ ਵੀ ਸਹਾਇਤਾ ਕਰੇਗਾ।
ਠੀਕ ਹੈ
ਬਾਕੀ ਜਿਹੜੀ ਪੰਜਾਬ ਸਰਕਾਰ ਸਹਾਇਤਾ ਕਰ ਰਹੀ ਹੈ, ਪੰਜਾਬ ਸਰਕਾਰ ਨੇ ਆਪਣਾ ਸਫਾਈ ਮੁਹਿੰਮ ਸ਼ੁਰੂ ਕੀਤੀ, ਹੋਰ ਸਾਰਾ ਕਾਰਵਾਈਆਂ ਸਾਰੀਆਂ ਚੱਲ ਰਹੀਆਂ, ਉਹ ਤਾਂ ਉੱਦਾਂ ਹੀ ਜਾਰੀ ਰਹਿਣਗੀਆਂ।
ਠੀਕ ਹੈ ਠੀਕ ਹੈ।
ਪਰ ਕੇਂਦਰ ਤੋਂ ਹਾਂਜੀ, ਮੈਂ ਅਸੀਂ ਇਸ ਗੱਲ ਨੂੰ ਮੈਂ ਸਮਝਦਾ ਥੋੜੀ।
ਮਤਲਬ ਮੈਂ ਮੈਂ ਥੋੜਾ ਜਿਹਾ ਫੋਕਸ ਕਰਦਾ, ਚਲੋ ਮੈਂ ਪੁਆਇੰਟ ਦੇ ਉੱਤੇ ਆਣਾ ਸਿੱਧਾ। ਟੋਕਨ ਟੋਕਨ ਮਨੀ ਹੈ। ਜੀ ਜੀ
ਹਾਂਜੀ, ਸੋਲਾਂ ਸੌ ਕਰੋੜ ਨੇ ਭਾਵੇਂ ਇਹ ਚੋਂ ਪੈਸਾ ਨਹੀਂ ਕੋਈ ਆਇਆ, ਪੰਜਾਬ ਦਾ ਯੂਨਿਟ ਜਿਹੜਾ ਆ ਉਹ ਪਤਾ ਨਹੀਂ ਕਿਉਂ ਗਲਤ ਬਿਆਨੀ ਕਰ ਰਿਹਾ ਹੈ ਤੇ ਸਾਰੇ ਕੇਸ ਨੂੰ ਸਗੋਂ ਖਰਾਬ ਕਰ ਰਿਹਾ ਹੈ, ਜ਼ਿਆਦਾ ਸਿਆਸਤ ਵਿੱਚ ਰੁੱਝ ਗਏ ਆ।
ਠੀਕ ਹੈ। ਪੰਜਾਬ ਦਾ ਯੂਨਿਟ ਮਤਲਬ ਤੁਹਾਡੇ ਤੋਂ ਕਹਿਣ ਦਾ ਭਾਵ ਹੈ ਬੀਜੇਪੀ, ਪੰਜਾਬ ਬੀਜੇਪੀ।
ਹਾਂਜੀ, ਪੰਜਾਬ ਬੀਜੇਪੀ ਦਾ ਯੂਨਿਟ ਜਿਸ ਤਰ੍ਹਾਂ ਇਹਨਾਂ ਨੇ ਮੌਕ ਸੈਸ਼ਨ ਲਾਇਆ, ਚਲੋ ਮੈਂ ਉਧਰ ਵੀ ਡੀਟੇਲ 'ਚ ਨਹੀਂ ਜਾਣਾ ਚਾਹੁੰਦਾ, ਅੱਗੇ ਅੱਗੇ ਜੋ ਗੱਲ ਹੋਈ ਉਹ 'ਚ ਅਸੀਂ ਆਸ਼ਾਵਾਦੀ ਹਾਂ, ਬਹੁਤ ਵਧੀਆ ਮਾਹੌਲ 'ਚ ਗੱਲ ਹੋਈ ਆ, ਆਸ ਬੱਝੀ ਹੈ ਕਿ ਕੇਂਦਰ ਵੀ ਆਪਣੀ ਡਿਊਟੀ ਨਿਭਾਵੇਗਾ।
ਹੂੰ ਠੀਕ ਹੈ।
ਤੇ ਬਾਕੀ ਰਹੀ ਜਿਹੜੀ ਤਲਖੀਆਂ ਦੀ ਗੱਲ, ਪੰਜਾਬ ਦਾ ਯੂਨਿਟ ਜ਼ਿਆਦਾ ਤਲਖੀਆਂ ਵਾਲੀ ਗੱਲ ਕਰ ਰਿਹਾ ਆ ਤੇ ਕੇਂਦਰ ਸਰਕਾਰ ਆ, ਕੇਂਦਰ ਦਾ ਬਹੁਤ ਵਧੀਆ ਰਵੱਈਆ ਰਵੱਈਆ ਪੋਜ਼ਿਟਿਵ ਸੀਗਾ ਡਿਊਟੀ।
ਹੂੰ ਠੀਕ ਹੈ। ਸੈਂਟਰ ਘੱਟ ਕਰਦਾ। ਨਹੀਂ ਨਹੀਂ, ਤੁਸੀਂ ਬੜੀ ਇੰਪੋਰਟੈਂਟ ਗੱਲ ਕਹੀ ਹੈ। ਤੁਸੀਂ ਕਹਿ ਰਹੇ ਹੋ ਕਿ ਸਟੇਟ ਗਵਰਨਮੈਂਟ, ਸਟੇਟ ਦਾ ਜਿਹੜਾ ਯੂਨਿਟ ਹੈ ਪੰਜਾਬ ਬੀਜੇਪੀ, ਉਹ ਜ਼ਿਆਦਾ ਤਲਖੀ ਵਾਲੇ ਰੌਂ ਦੇ ਵਿੱਚ ਹੈ, ਸੈਂਟਰ ਨਹੀਂ ਹੈ ਇੰਨਾ।
ਅੱਜ ਦੀ ਮੀਟਿੰਗ ਤੋਂ ਤਾਂ ਇਹੀ ਪ੍ਰਭਾਵ ਪੈਂਦਾ ਆ ਔਰ ਅਸੀਂ ਤਾਂ ਪੋਜ਼ਿਟਿਵ ਲੈਣਾ ਆ।
ਠੀਕ ਹੈ, ਚਲੋ ਆਪਾਂ ਅੱਗੇ ਵਧਦੇ ਹਾਂ। ਠੀਕ ਹੈ।
ਸਰਕਾਰ ਹੈ, ਕੇਂਦਰ ਸਰਕਾਰ ਹੈ, ਵੱਡੀ ਸਰਕਾਰ ਹੈ, ਅਸੀਂ ਸੂਬੇ ਦੇ ਵਿੱਚ ਹੈਗੇ ਆ, ਇੱਕ ਸੂਬੇ ਦੀ ਸਰਕਾਰ ਹੈ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੇ।
ਨਹੀਂ ਠੀਕ ਹੈ, ਬਿਲਕੁਲ। ਮੈਂ ਮੈਂ ਤਾਂ ਸਟਾਰਟਿੰਗ ਦੇ ਵਿੱਚ ਉਹੀ ਕਿਹਾ ਨਾ, ਦੇਖੋ ਪਾਰਟੀ ਕੋਈ ਮਰਜ਼ੀ ਹੋਵੇ ਸੰਘੇੜਾ ਸਾਹਿਬ, ਠੀਕ ਹੈ, ਮੈਂ ਤਾਂ ਉਹੀ ਕਹਿ ਰਿਹਾ, ਸਟੇਟ ਜਾਂ ਸੈਂਟਰ ਦੇ ਵਿੱਚ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਸਰਕਾਰ ਤਾਂ ਸਰਕਾਰ ਹੈ ਨਾ, ਸਰਕਾਰ ਤਾਂ ਸਰਕਾਰ ਹੈ।
ਸੋ ਹਾਂਜੀ, ਉਹਨਾਂ ਦੀ ਡਿਊਟੀ ਵੀ ਬਣਦੀ ਆ, ਅਸੀਂ ਲੋੜਵੰਦ ਵੀ ਆ ਔਰ ਪੰਜਾਬ 'ਚ ਤਬਾਹੀ ਬਹੁਤ ਹੋਈ ਹੈ, ਬਹੁਤ ਤਬਾਹੀ ਹੋਈ ਪੰਜਾਬ ਦੇ ਵਿੱਚ। ਬਿਲਕੁਲ ਬਿਲਕੁਲ ਜੀ, ਹਾਂ, ਸੀਐਮ ਸਾਹਿਬ ਨੇ ਖੁਦ ਕਿਹਾ ਹੈ, ਕੇਂਦਰ ਸਰਕਾਰ ਹੈ, ਫੈਡਰਲ ਸਰਕਾਰ ਹੈ, ਸੰਘੀ ਢਾਂਚਾ ਆ।
ਬਿਲਕੁਲ ਠੀਕ ਹੈ। ਚਲੋ ਮੈਂ ਮੈਂ ਥੋੜੇ ਅੱਗੇ ਵਧਦਾ, ਮੈਂ ਤੁਹਾਡੇ ਕੋਲ ਵਾਪਸ ਆਉਣਾ ਜੀ।
ਹਾਂਜੀ, ਅਸੀਂ ਲੋੜਵੰਦ ਹੈ, ਨਾਲੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪੰਜਾਬ ਦੀਆਂ ਪਾਰਟੀਆਂ ਨਹੀਂ ਸਹਿਯੋਗ ਕਰ ਰਹੀਆਂ ਸਮੇਤ ਭਾਜਪਾ, ਪਰ ਕੇਂਦਰ ਸਰਕਾਰ ਦੀ ਡਿਊਟੀ ਵੀ ਬਣਦੀ ਹੈ ਤੇ ਕੇਂਦਰ ਸਰਕਾਰ ਨੇ ਬੜਾ ਹਾਂ ਪੱਖੀ ਰਵੱਈਆ ਸੀਗਾ ਤੇ ਅਸੀਂ ਆਸਮੰਦ ਆ ਇਹ ਮੀਟਿੰਗ ਜਿਹੜੀ ਆ ਇੱਕ ਟਰਨਿੰਗ ਪੁਆਇੰਟ ਸਾਬਤ ਹੋਏਗੀ I guess.
ਠੀਕ ਹੈ ਸੋਈ ਸਾਹਿਬ, ਠੀਕ ਹੈ, ਹੂੰ ਠੀਕ ਹੈ ਜੀ। ਚਲੋ ਉਮੀਦ ਹੈ, ਉਮੀਦ ਹੈ, ਦੇਖੋ ਟਰਨਿੰਗ ਪੁਆਇੰਟ ਸਾਬਤ ਹੋਵੇ। ਮੈਂ ਸੋਈ ਸਾਹਿਬ ਦਾ ਰੁਖ ਕਰਦਾ। ਸੋਈ ਸਾਹਿਬ, ਚੰਡੀਗੜ੍ਹ ਦੇ ਵਿੱਚ ਮੌਕ ਸੈਸ਼ਨ, ਚੰਡੀਗੜ੍ਹ ਦੇ ਵਿੱਚ ਐਵੇਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਬੜੇ ਜ਼ਬਰਦਸਤ ਤਰੀਕੇ ਨਾਲ ਆਮੋ ਸਾਹਮਣੇ ਨੇ। ਦਿੱਲੀ ਵਾਲੀਆਂ ਮੁਲਾਕਾਤਾਂ ਦੇ ਵਿੱਚ ਐਵੇਂ ਲੱਗਿਆ ਕਿ ਨਹੀਂ, ਆਲ is well ਹੈ, ਬਹੁਤ ਵਧੀਆ ਮਾਹੌਲ ਹੈ।
ਦੇਖੋ, ਜਦੋਂ ਸੀਐਮ ਸਾਹਿਬ ਨਿਕਲ ਕੇ ਆਏ ਬਾਹਰ, ਸੀਐਮ ਸਾਹਿਬ ਬੜੇ ਅੱਛੇ ਖੁਸ਼ ਮਿਜਾਜ ਮੂਡ 'ਚ ਸੀਗੇ, ਸਰੂਰ 'ਚ ਸੀਗੇ, ਤੇ ਉਹਨਾਂ ਨੇ ਜਿੱਦਾਂ ਦੱਸਿਆ ਕਿ ਅੰਦਰ ਬੜੀ ਵਧੀਆ ਮੀਟਿੰਗ ਹੋਈ ਹੈ, ਤੇ ਮੈਨੂੰ ਲੱਗਿਆ ਕਿ ਵਧੀਆ ਮੀਟਿੰਗ ਹੀ ਹੋਈ ਹੈ।
ਹੂੰ ਹੂੰ
ਅੰਦਰ ਸਾਰਾ ਕੁਝ ਉਹਨਾਂ ਨੂੰ ਕਲੈਰਿਟੀ ਹੋ ਗਈ, ਬਾਰਾਂ ਹਜ਼ਾਰ ਕਰੋੜ ਦੀ ਵੀ ਕਲੈਰਿਟੀ ਹੋ ਗਈ, ਸੋਲਾਂ ਸੌ ਕਰੋੜ ਦੀ ਕਲੈਰਿਟੀ ਵੀ ਹੋ ਗਈ, ਤੇ ਜੋ ਗਿਆਰਾਂ ਨੁਕਾਤੀ ਪ੍ਰੋਗਰਾਮ ਹਿੰਦੁਸਤਾਨ ਦੀ ਸਰਕਾਰ ਨੇ ਸ਼ੁਰੂ ਕੀਤਾ ਹੈ, ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿਹੜਾ ਕਿਹਾ, ਉਹਦੀ ਕਲੈਰਿਟੀ ਵੀ ਹੋ ਗਈ। ਤੇ ਉਹਨਾਂ ਦੇ ਚਿਹਰੇ ਤੇ ਚਿਹਰੇ ਮੋਹਰੇ ਦੇ ਉੱਪਰੋਂ ਜਿਹੜੀ ਇੱਕ ਕਾਮਨੈਸ ਹੈ, ਜਿਹੜੀ ਇੱਕ ਜਿਹੜੀ ਜਿਹਨੂੰ ਅਸੀਂ ਕਹਿੰਦੇ ਆ ਨਾ ਕਿ ਉਹ ਕਹਿੰਦੇ ਜੀ ਵੀ ਆ ਹੁਣ ਸਭ ਅੱਛਾ ਹੈ, ਆਲ is well, ਉਹ ਨਜ਼ਰ ਆ ਗਿਆ।
ਹੂੰ ਹੂੰ
ਅੱਜ ਕੋਈ ਇਲਜ਼ਾਮਬਾਜ਼ੀ ਨਹੀਂ ਹੋਈ, ਅੱਜ ਕੋਈ ਦੂਸ਼ਣਬਾਜ਼ੀ ਨਹੀਂ ਹੋਈ, ਤੇ ਮੈਨੂੰ ਲੱਗਦਾ ਕਿ ਸੀਐਮ ਸਾਹਿਬ ਨੂੰ ਪੂਰੇ ਦਾ ਪੂਰਾ ਭਰੋਸਾ ਅੰਦਰੋਂ ਮਿਲ ਗਿਆ ਤੇ ਸੀਐਮ ਸਾਹਿਬ ਨੂੰ ਵੀ ਚਾਨਣ ਹੋ ਗਿਆ ਕਿ ਹਿੰਦੁਸਤਾਨ ਦੀ ਸਰਕਾਰ ਹਰ ਇੱਕ ਕਿਸਾਨ ਦੇ ਨਾਲ, ਹਰ ਇੱਕ ਮਜ਼ਦੂਰ ਦੇ ਨਾਲ, ਹਰ ਇੱਕ ਨਾਲ ਖੜੀ ਹੈ, ਤਾਂ ਕਿ ਜਿਹੜਾ ਮਵੇਸ਼ੀ ਦਾ ਨੁਕਸਾਨ ਹੋਇਆ, ਜਿਹੜੀ ਛੱਤਾਂ ਦਾ ਨੁਕਸਾਨ, ਘਰਾਂ ਦਾ ਨੁਕਸਾਨ ਹੋਇਆ, ਜਿਹੜੀ ਫਸਲ ਦਾ ਨੁਕਸਾਨ ਹੋਇਆ, ਜਿਹੜੇ ਵੀ ਕਿਸੇ ਚੀਜ਼ ਦਾ ਨੁਕਸਾਨ ਹੋਇਆ, ਆਂਡੇ ਮੁਰਗੀਆਂ ਵਾਲਾ ਛੱਡ ਦਈਏ, ਬਾਕੀ ਹਰ ਚੀਜ਼ ਦਾ ਨੁਕਸਾਨ ਜਿਹੜਾ ਹਿੰਦੁਸਤਾਨ ਦੀ ਸਰਕਾਰ ਟੇਕ ਕੇਅਰ ਕਰ ਰਹੀ ਹੈ।
ਹੂੰ ਠੀਕ ਹੈ, ਹੂੰ ਠੀਕ ਹੈ ਜੀ,
ਤੇ ਅੱਜ ਦੀ ਮੁਲਾਕਾਤ ਤੋਂ ਬਾਅਦ ਸਾਰੇ ਪੰਜਾਬੀਆਂ ਨੂੰ, ਇੰਕਲੂਡਿੰਗ ਸੰਘੇੜਾ ਸਾਹਿਬ ਨੂੰ, ਯਕੀਨ ਹੋ ਗਿਆ ਹੋਵੇਗਾ ਕਿ ਕੇਂਦਰ ਸਰਕਾਰ ਜਿੰਨੀ ਸੰਜੀਦਾ ਹੈਗੀ ਹੈ ਪੰਜਾਬ ਦੀ ਪ੍ਰੋਬਲਮ ਸੋਲਵ ਕਰਨ ਵਾਸਤੇ, ਓਨੀ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ।
ਹੂੰ ਜੀ, ਹੂੰ
ਅੱਜ ਦੇ ਅੱਜ ਦੇ ਮਾਹੌਲ ਤੋਂ ਆ ਵੀ ਪਤਾ ਲੱਗ ਗਿਆ ਹੈਗਾ ਕਿ ਮਾਨ ਸਾਹਿਬ ਜਿਹੜੇ ਇਹ ਵਿਧਾਨ ਸਭਾ ਸੈਸ਼ਨ 'ਚ ਤੇ ਤਲਖੀਬਾਜ਼ੀ ਕਰ ਰਹੇ ਸੀਗੇ, ਅੱਜ ਕਿੰਨੇ ਸ਼ਾਂਤ, ਕਿੰਨੇ ਤਰੀਕੇ ਨਾਲ ਗੱਲ ਕਰ ਰਹੇ ਸੀਗੇ, ਜਿੱਦਾਂ ਉਹਨਾਂ ਨੂੰ ਪੂਰੀ ਦੀ ਤਸੱਲੀ ਹੋ ਗਈ ਕਿ ਪੰਜਾਬ ਸਾਡਾ ਜਿਹੜਾ ਹੈਗਾ ਆ ਤਕੜਾ ਪੰਜਾਬ ਨਹੀਂ ਹੈ।
ਠੀਕ ਹੈ, ਹੂੰ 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 ਨਹੀਂ, ਉਹ ਤਾਂ ਉਹੀ ਕਹਿ ਰਹੇ ਨੇ ਕਿ ਤੁਹਾਡੇ ਤੁਹਾਡੇ ਵਾਲੇ ਪਾਸੇ ਤਲਖੀ ਬਹੁਤ ਹੈ, ਯਾਨੀ ਪੰਜਾਬ ਯੂਨਿਟ ਵਾਲੇ ਪਾਸੇ ਤਲਖੀ ਬਹੁਤ ਹੈ, ਸੈਂਟਰ ਵਾਲੇ ਪਾਸੇ ਨਹੀਂ ਲੱਗ ਰਹੀ ਆਮ ਆਦਮੀ ਪਾਰਟੀ ਨੂੰ।
ਨਹੀਂ ਜੀ ਨਹੀਂ, ਜੋ ਪੰਜਾਬ ਯੂਨਿਟ ਸੈਂਟਰ ਦਾ ਹੀ ਐਕਸਟੈਂਸ਼ਨ ਹੈ ਨਾ ਜੀ, ਅਸੀਂ ਕੋਈ ਇਕੱਲੇ ਥੋੜੀ ਆ।
ਹੂੰ ਹੂੰ
ਅਸੀਂ ਤਾਂ ਉੱਪਰੋਂ ਸ਼ੁਰੂ ਹੁੰਨੇ ਆ ਤੇ ਪੰਜਾਬ ਦੇ ਐਕਸਟੈਂਸ਼ਨ ਹੈ, ਜਾਂ ਜ਼ਿਲ੍ਹਿਆਂ ਤੇ ਲੈ ਜਾਓ ਤੁਸੀਂ ਥੱਲੇ ਜਾ ਕੇ, ਅਸੀਂ ਤੇ ਇਹ ਹਿੰਦੁਸਤਾਨ ਦੀ ਸਰਕਾਰ ਦੀ ਐਕਸਟੈਂਸ਼ਨ ਆ।
ਠੀਕ ਹੈ। ਹੂੰ
ਅਸੀਂ ਜੋ ਪਾਲਿਸੀ ਹਿੰਦੁਸਤਾਨ ਦੀ ਸਰਕਾਰ ਬੋਲ ਰਹੀ ਸੀਗੀ, ਅਸੀਂ ਚੀਕਾਂ ਮਾਰ-ਮਾਰ ਕੇ ਕਹਿ ਰਹੇ ਸੀਗੇ ਕਿ ਅਸੀਂ ਹਰ ਇੱਕ ਕਿਸਾਨ ਦਾ ਹਰ ਇੱਕ ਚੀਜ਼ ਦਾ ਜਿਹੜਾ ਮੁਆਵਜ਼ਾ ਇਨਸ਼ੋਰ ਕਰਾਂਗੇ, ਚਾਹੇ ਬਾਰਾਂ ਹਜ਼ਾਰ ਕਰੋੜ ਜਿਹੜਾ ਸਾਡਾ ਪਿਆ ਹੋਇਆ ਕੈਗ ਦੀ ਰਿਪੋਰਟ ਦੇ ਮੁਤਾਬਿਕ, ਚਾਹੇ ਸੋਲਾਂ ਸੌ ਕਰੋੜ ਰੁਪਇਆ ਪਿਆ ਹੋਇਆ, ਚਾਹੇ ਦੋ ਸੌ ਚਾਲੀ ਕਰੋੜ ਦੀ ਜਿਹੜੀ ਅਸੀਂ ਪਹਿਲੀ ਟ੍ਰੈਂਚ ਦਿੱਤੀ ਹੋਈ ਹੈ।
ਠੀਕ ਹੈ।
ਆਸ ਅੱਜ ਨਾ ਮਾਨ ਸਾਹਿਬ ਕਨਵਿੰਸ ਹੋ ਗਏ ਕਿ ਹਿੰਦੁਸਤਾਨ, ਅੱਜ ਜਿਹੜੀ ਮੀਟਿੰਗ ਹੋਈ ਨਾ ਜੀ, ਉਹਦੇ 'ਚ ਜੋ ਮੈਨੂੰ ਲੱਗ ਰਿਹਾ ਹੈਗਾ, ਕਿਉਂਕਿ although you are no we are not part of the meetings, but ਸਾਨੂੰ ਲੱਗ ਰਿਹਾ ਮਾਨ ਸਾਹਿਬ ਦੀ ਬੋਡੀ ਲੈਂਗੁਏਜ ਤੋਂ ਲੱਗ ਰਿਹਾ, ਕਿਉਂਕਿ ਉਹ ਨਾਲ ਉਹਨਾਂ ਦੇ ਚੀਫ ਸੈਕਟਰੀ ਸਾਹਿਬ ਵੀ ਸੀਗੇ, ਰਵੀ ਭਗਤ ਜੀ ਵੀ ਸੀਗੇ, ਕਵਿਤਾ ਜੀ ਵੀ ਸੀਗੇ, ਸਾਰੇ ਬਿਊਰੋਕਰੈਟਸ ਵੀ ਨਾਲ ਸੀਗੇ।
ਹੂੰ ਠੀਕ ਹੈ। ਹੂੰ
ਉਹਨਾਂ ਦੀ ਬੋਡੀ ਲੈਂਗੁਏਜ ਤੋਂ ਲੱਗ ਰਿਹਾ ਸੀਗਾ ਕਿ ਜਿੱਦਾਂ ਮਾਨ ਸਾਹਿਬ ਬੜੇ ਸੈਟੀਸਫਾਈ ਹੋ ਕੇ ਆਏ ਨੇ ਕਿ Centre is looking after Punjab like a baby, like its own baby.
ਹੂੰ
ਤੇ ਸਾਰੇ ਜਿਹੜੇ ਪੰਜਾਬੀ ਨੇ, ਜਿਹੜੇ ਵੀਹ ਲੱਖ ਮਾਨ ਸਾਹਿਬ ਨੇ ਕਿਹਾ ਕਿ ਹੁਣ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਹੜੇ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ, ਸਾਡੇ ਮਵੇਸ਼ੀਆਂ ਦਾ ਨੁਕਸਾਨ ਹੋਇਆ, ਸਾਰਿਆਂ ਦਾ ਖਿਆਲ ਹਿੰਦੁਸਤਾਨ ਦੀ ਸਰਕਾਰ ਰੱਖ ਰਹੀ ਹੈ।
ਹੂੰ ਠੀਕ ਹੈ। ਹੂੰ ਠੀਕ ਹੈ। ਹੂੰ ਠੀਕ ਹੈ ਜੀ।
ਇਸ ਕਰਕੇ ਅੱਜ ਤੋਂ ਬਾਅਦ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਣੇ ਚਾਹੀਦੇ ਨੇ ਤੇ ਪੰਜਾਬੀਆਂ ਨੂੰ ਸਮਝ ਜਾਣਾ ਚਾਹੀਦਾ ਕਿ ਹਿੰਦੁਸਤਾਨ ਦੀ ਸਰਕਾਰ ਪੰਜਾਬ ਦੇ ਨਾਲ ਖੜੀ ਹੈ, ਖੜੀ ਸੀ ਤੇ ਖੜੀ ਰਹੇਗੀ।
ਹੂੰ ਠੀਕ ਹੈ। ਠੀਕ ਹੈ, ਸੰਘੇੜਾ ਸਾਹਿਬ ਸਹਿਮਤ ਹੋ? ਆਹੀ ਲਾਈਨ ਹੈ?
ਦੇਖੋ, ਇਹਨੂੰ ਸਾਬਤ ਕਰਨਾ ਪੈਣਾ ਆ ਸੋਈ ਸਾਹਿਬ। ਬਾਰਾਂ ਹਜ਼ਾਰ ਕਰੋੜ ਦੀ ਅੰਦਰ ਕੋਈ ਗੱਲ ਨਹੀਂ ਹੋਈ, ਨਾ ਹੀ ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਕੈਗ ਦਾ ਪਿਆ ਆ। ਸਾਡੇ ਕੋਲ ਸਿਰਫ ਗਿਆਰਾਂ ਸੌ ਅਠਾਨਵੇਂ ਸੌ ਗਿਆਰਾਂ ਸੌ ਅਠਾਨਵੇਂ ਕਰੋੜ ਕੈਗ ਦਾ ਪਿਆ ਆ, ਜਿੰਨੇ ਪੈਸੇ ਆਏ ਸੀਗੇ। ਨੰਬਰ ਦੋ ਤੇ ਸੰਜੀਦਗੀ ਲਈ ਆਸਵੰਦ ਹਾਂ, ਸੈਟੀਸਫਾਈਡ ਹੈ, ਪਰ ਇਹ ਸੰਜੀਦਗੀ ਸਾਬਤ ਕਰਨੀ ਬਾਕੀ ਹੈ। ਦੇਖੋਗੇ, ਮੈਂ ਤਾਂ ਗੌਰਵ ਜੀ ਕਹਿ ਰਿਹਾ, ਪੰਜਾਬ ਦੇ ਯੂਨਿਟ ਦਾ ਕੋਈ ਮੈਂ ਕੋਈ ਨਿੱਜੀ ਤੌਰ ਤੇ ਥੋੜੀ ਕਹਿ ਰਿਹਾ। ਪਹਿਲਾਂ ਕੇਂਦਰੀ ਮੰਤਰੀ ਆਏ, ਪਹਿਲਾਂ ਉਸ ਤੋਂ ਪਹਿਲਾਂ ਪੰਜਾਬ ਦੇ ਯੂਨਿਟ ਨੇ ਕਹਿਤਾ ਸੋਲਾਂ ਸੌ ਕਰੋੜ ਚੋਂ ਚਾਰ ਸੌ ਛੱਬੀ ਕਰੋੜ ਦੇਤਾ, ਖਜ਼ਾਨੇ 'ਚ ਆ ਗਿਆ। ਅਸੀਂ ਕਿਹਾ, ਤੁਹਾਡੇ ਚੈਨਲ ਤੇ ਵੀ ਗੱਲ ਹੋਈ ਕਿ ਕੋਈ ਪੈਸਾ ਨਹੀਂ ਆਇਆ ਸੋਲਾਂ ਸੌ ਕਰੋੜ ਚੋਂ। ਅਗਲੇ ਦਿਨ ਕੇਂਦਰੀ ਮੰਤਰੀ ਆਏ, ਉਹਨਾਂ ਨੇ ਪਹਿਲਾਂ ਤਾਂ ਇਹਨੂੰ ਕਨਫਰਮ ਕੀਤਾ ਵੀ ਹਾਂ, ਸੋਲਾਂ ਸੌ ਕਰੋੜ ਦਾ ਕੋਈ ਪੈਸਾ ਨਹੀਂ ਅਸੀਂ ਦਿੱਤਾ, ਭੂਲ ਜਾਈਏ ਸੋਲਾਂ ਸੌ ਕਰੋੜ ਕੋ, ਹਮ ਸੀਧਾ ਦੇਂਗੇ।
ਹੂੰ ਠੀਕ ਹੈ।
ਉਹ ਸਾਬਤ ਕਰਤਾ ਉਹਨਾਂ ਨੇ ਵੀ ਇਹ ਪੰਜਾਬ ਦਾ ਯੂਨਿਟ ਝੂਠ ਬੋਲ ਰਿਹਾ ਸੀਗਾ। ਔਰ ਉਸ ਤੋਂ ਬਾਅਦ ਸਥਿਤੀ ਅਜੇ ਵੀ ਉਹੀ ਆ, ਪੈਸਾ ਕੋਈ ਨਹੀਂ ਆਇਆ। ਬਟ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਨੇ, ਕੇਂਦਰ ਸਰਕਾਰ ਹੈ, ਕੇਂਦਰ ਸਰਕਾਰ ਦੀ ਹਰ ਇੱਕ ਹਾਂ ਸਾਡੇ ਚਿਹਰਿਆਂ ਤੇ ਆਸ ਤੇ ਖੁਸ਼ੀ ਦੀ ਕਿਰਨ ਲਿਆਏਗੀ। ਆਫ ਕੋਰਸ ਸੀਐਮ ਸਾਹਿਬ ਸੈਟੀਸਫਾਈਡ ਨੇ, ਆਫ ਕੋਰਸ ਸੀਐਮ Sahib is very positive person, very serious and sincere person to Punjab.
ਹੂੰ ਠੀਕ ਹੈ। ਚਲੋ ਮੈਂ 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 ਤੁਹਾਡੀ ਗੱਲ ਤੇ ਜੀ ਠੀਕ ਹੈ, ਮੈਂ ਮੈਂ ਅਗਲੇ ਸਵਾਲ ਦੇ ਉੱਤੇ ਜਾਣਾ ਹੈ। ਸੋਈ ਸਾਹਿਬ ਰਿਐਕਟ ਕਰ ਦਿਓ। ਸੋ ਠੀਕ ਹੈ,
ਸੋ ਸਾਬਤ ਕਰਨਾ ਪੈਣਾ ਹੈ ਅਜੇ ਇਹਨਾਂ ਨੂੰ, ਪੰਜਾਬ ਦੇ ਯੂਨਿਟ ਨੂੰ ਫੋਲੋ ਅਪ ਕਰਨਾ ਚਾਹੀਦਾ, ਅਸੀਂ ਤਾਂ ਕਰ ਹੀ ਰਹੇ ਹਾਂ।
ਸੋ ਸੋਈ ਸਾਹਿਬ ਸੋਈ ਸਾਹਿਬ ਉਹ ਕਹਿ ਰਹੇ ਕਿ ਭਰੋਸਾ ਹੈ, ਭਰੋਸਾ ਤੇ ਅੱਗੇ ਪੂਰਾ ਇੰਪਲੀਮੈਂਟ ਹੋ ਜਾਣਾ ਜੋ ਕਿ ਹੈ, ਦੋਵਾਂ ਦੇ ਵਿੱਚ ਬੜਾ ਅੰਤਰ ਹੈ।
ਮੈਂ ਸੰਘੇੜਾ ਸਾਹਿਬ ਨੂੰ ਸੀਐਮ ਪੰਜਾਬ ਮਾਨਯੋਗ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਜੀ ਤੋਂ ਉੱਪਰ ਤੇ ਨਹੀਂ ਸਮਝਦਾ ਨਾ ਜੀ। ਉਹਨਾਂ ਨੇ ਅੱਜ ਸੋਲਾਂ ਸੌ ਕਰੋੜ, ਤੁਸੀਂ ਨਹੀਂ ਨਾ ਹੈਗੇ ਜੀ, ਤੁਸੀਂ ਹੈ ਨਹੀਂ ਨਾ ਜੀ, ਫਿਰ ਉਦਾਂ ਦੀ ਗੱਲ ਵੀ ਨਾ ਉਦਾਂ ਦੀ ਗੱਲ ਵੀ ਨਾ ਕਰੀਏ।
ਮੈਂ ਨਹੀਂ ਹੈ, ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ ਜੀ, ਮੈਂ ਨਹੀਂ ਹੈ, ਮੈਂ ਨਹੀਂ ਕਿਹਾ, ਮੈਂ ਸੀਐਮ ਸਾਹਿਬ।
ਅੱਜ ਜਦੋਂ ਸੀਐਮ ਸਾਹਿਬ ਜੀ ਨੂੰ ਸੋਲਾਂ ਸੌ ਕਰੋੜ ਬਾਰੇ ਸਵਾਲ ਪੁੱਛਿਆ ਗਿਆ ਤੇ ਸੀਐਮ ਸਾਹਿਬ ਨੇ ਕੀ ਕਿਹਾ ਕਿ ਮਾਨਯੋਗ ਐਚਐਮ ਨੇ ਕਿਹਾ ਕਿ ਇਹ ਟੋਕਨ ਅਮਾਉਂਟ, ਹੋਰ ਪੈਸਾ ਵੀ ਆ ਰਿਹਾ।
ਬਿਲਕੁਲ ਠੀਕ ਹੈ, ਹਾਂਜੀ ਠੀਕ ਹੈ।
ਸੰਘੇੜਾ ਸਾਹਿਬ, ਆਪਣੇ ਸੀਐਮ ਨੂੰ ਆਪਣੇ ਸੀਐਮ ਦੀ ਰਿਸਪੈਕਟ ਕਰਿਆ ਕਰੋ।
ਹੂੰ ਨਹੀਂ,
ਹੂੰ
ਸੀਐਮ ਬੜਾ ਸੀਨੀਅਰ ਹੁੰਦਾ ਹੈ।
ਐਵੇਂ ਗੱਲਾਂ ਚੋਂ ਗੱਲ ਨਾ ਕੱਢੋ। ਮੈਂ ਸਹਿਮਤ ਹਾਂ, ਸੋਲਾਂ ਸੌ ਕਰੋੜ ਕਿਹਾ ਟੋਕਨ ਮਨੀ ਆ।
ਨਹੀਂ ਨਹੀਂ ਸਹਿਮਤ ਆ ਤਾਂ ਫਿਰ ਠੰਡ ਰੱਖੋ, ਠੰਡ ਰੱਖੋ, ਉਹ ਠੰਡ ਰੱਖੋ, ਠੰਡ ਰੱਖੋ।
ਨਹੀਂ, ਪਰ ਤੁਸੀਂ ਬਾਰਾਂ ਹਜ਼ਾਰ ਕਰੋੜ ਕਿਹਾ, ਸਾਡੇ ਕੋਲ ਨਹੀਂ ਹੈਗਾ ਬਾਰਾਂ ਹਜ਼ਾਰ ਕਰੋੜ। ਉਹ ਜਿਹੜੀ ਫਿਗਰ ਆ ਉਹ ਤਾਂ ਹੈਗੀ ਆ।
ਤੁਹਾਨੂੰ ਥੋੜੀ ਐਵੇਂ ਨਾ ਨਾ ਕਰੀ ਜਾਓ।
ਨਹੀਂ, ਸੋਲਾਂ ਸੌ ਕਰੋੜ ਦੀ ਗੱਲ ਹੋਈ ਆ ਸੋਈ ਸਾਹਿਬ।
ਸੀਐਮ ਸਾਹਿਬ ਨੇ ਕਿਹਾ, ਸੀਐਮ ਸਾਹਿਬ ਮਨਾ ਕਰ ਦਿੰਦੇ ਅੱਜ, ਸੀਐਮ ਸਾਹਿਬ ਮਨਾ ਕਰ ਦਿੰਦੇ ਨੈਸ਼ਨਲ ਮੀਡੀਆ ਸਾਹਮਣੇ।
ਦੇਖੋ ਆਪੇ ਇਸ ਗੱਲ, ਨਹੀਂ ਨਹੀਂ ਨਹੀਂ,
ਸੀਐਮ ਸਾਹਿਬ ਨੇ ਨੈਸ਼ਨਲ ਮੀਡੀਆ ਸਾਹਮਣੇ ਇੱਕ ਵਾਰੀ ਨਹੀਂ ਕਿਹਾ ਕਿ ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਨਹੀਂ ਹੈ, ਕਿਉਂਕਿ ਉਹਨਾਂ ਨੂੰ ਮੀਟਿੰਗ ਦੇ ਵਿੱਚ, ਉਹ ਯਾਰ ਪਲੀਜ਼ ਚੁੱਪ ਕਰ ਜਾਓ ਸੰਘੇੜਾ ਸਾਹਿਬ, ਏਦਾਂ ਨਹੀਂ, ਏਦਾਂ ਡਿਬੇਟ ਨਹੀਂ ਹੁੰਦੀ ਯਾਰ, ਤੇ
ਤੇ ਹੈ ਵੀ ਨਹੀਂ ਕਿਹਾ ਨਾ, ਸਿਚੁਏਸ਼ਨ ਸੇਮ ਹੈ।
ਹੂੰ
ਤੁਸੀਂ ਠੰਡ ਰੱਖ ਲਓ, ਬਾਅਦ ਚ ਬੋਲ ਰਹੇ ਹੋ ਮੇਰੀ ਗੱਲ ਤੋਂ ਬਾਅਦ।
ਠੀਕ ਹੈ, ਇੱਕ ਇੱਕ ਕਰਕੇ, ਕੋਈ ਗੱਲ ਨਹੀਂ।
ਸੀਐਮ ਸਾਹਿਬ ਨੇ ਇੱਕ ਵਾਰੀ ਨਹੀਂ ਕਿਹਾ ਕਿ ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਨਹੀਂ ਹੈ, ਕਿਉਂਕਿ ਐਚਐਮ ਸਾਹਿਬ ਨੇ ਉਹਨਾਂ ਨੂੰ with proof in in front of chief secretary, in front of principal secretary ਜਿਹੜੇ ਰਵੀ ਭਗਤ ਜੀ ਸੀਗੇ, ਸਾਰਿਆਂ ਸਾਹਮਣੇ ਦੱਸਿਆ ਹੋਣਾ ਹੈ ਕਿ ਜੀ ਆਹ ਤੁਹਾਡੇ ਕੋਲ ਰੁਪਈਆ ਪਿਆ ਹੈ, ਆਹ ਸਾਰਾ ਕੁਝ ਆਇਆ ਹੋਇਆ ਹੈ।
ਹੂੰ
ਤੇ ਅੱਜ ਮਾਨ ਸਾਹਿਬ ਦੀ ਜਿਹੜੀ ਲੈਂਗੁਏਜ ਤੇ ਜੋ ਵਿਧਾਨ ਸਭਾ 'ਚ ਉਹਨਾਂ ਦਾ ਬਿਹੇਵੀਅਰ ਸੀਗਾ ਜਾਂ ਲੈਂਗੁਏਜ ਸੀਗੀ, ਉਹ ਜ਼ਮੀਨ ਅਸਮਾਨ ਦਾ ਫਰਕ ਸੀਗਾ, ਤਿੰਨ ਸੌ ਸੱਠ ਡਿਗਰੀ ਚੇਂਜ ਸੀਗਾ, ਕਿਉਂਕਿ ਅੱਜ ਉਹਨਾਂ ਨੂੰ ਆਈਨਾ ਦਿਖਾਇਆ ਗਿਆ ਕਿ ਆਹ ਸਾਡੇ ਕੋਲ ਸੀਗਾ ਤੇ ਮਾਨ ਸਾਹਿਬ ਨੇ ਉਹ ਮੰਨਿਆ।
ਹੂੰ ਠੀਕ ਹੈ। ਹੂੰ
ਮੈਂ ਕਹਿੰਦਾ ਮਾਨ ਸਾਹਿਬ ਦੇ ਸੀਐਮ ਸਾਹਿਬ, ਦੇਖੋ ਸੀਐਮ ਸਾਹਿਬ ਆਪ ਤੇ ਕੰਮ ਕਰਦੇ ਨਹੀਂ, ਕੰਮ ਤੇ।
ਨਹੀਂ, ਠੀਕ ਹੈ ਸੋਈ ਸਾਹਿਬ, ਮੈਂ ਮੇਰਾ ਪੁਆਇੰਟ ਮੇਰਾ ਪੁਆਇੰਟ ਲੈ ਲਓ। ਮੈਂ ਇਹ ਕਹਿ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਵਾਲੀ ਅੰਦਰ ਗੱਲ ਹੋਈ ਹੈ, ਅਫੀਸ਼ੀਅਲ ਤੌਰ ਤੇ ਕੋਈ ਜਾਣਕਾਰੀ ਬਾਹਰ ਨਹੀਂ ਆਈ।
ਹਾਂਜੀ ਹਾਂਜੀ
ਤੁਹਾਡੇ ਕੋਲ ਹੈ ਇਹ ਜਾਣਕਾਰੀ ਬਾਰਾਂ ਹਜ਼ਾਰ ਕਰੋੜ ਦਾ ਅੰਦਰ ਜ਼ਿਕਰ ਹੋਇਆ?
ਬੜਾ ਅੱਛਾ ਕੁਐਸਚਨ ਤੁਸੀਂ ਗੌਰਵ ਜੀ ਪੁੱਛਿਆ। ਬਾਰਾਂ ਹਜ਼ਾਰ ਕਰੋੜ ਦਾ ਜ਼ਿਕਰ ਤੇ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਜੀ।
ਹੂੰ
ਜੇ ਅੱਜ ਉਹਦਾ ਜ਼ਿਕਰ ਨਾ ਹੋਇਆ ਹੁੰਦਾ ਤੇ ਸੀਐਮ ਸਾਹਿਬ ਮੀਡੀਆ ਸਾਹਮਣੇ ਆ ਕੇ ਇਹਦਾ ਬੋਲਦੇ, ਕਿ ਉਹ ਸੀਐਮ ਸਾਹਿਬ ਨਹੀਂ ਬੋਲੇ, That itself shows, ਦੇਖੋ, no news is good news, ਆ
ਹੂੰ ਠੀਕ ਹੈ। ਹੂੰ
ਯੈਸ, ਬਿਲਕੁਲ ਠੀਕ ਹੈ।
ਇੱਕ ਕਹਾਵਤ ਹੈਗੀ ਹੈ, ਉਹ ਪ੍ਰੂਫ ਹੁੰਦਾ ਹੈ। ਜੇ ਸੀਐਮ ਸਾਹਿਬ ਇਹਦੇ ਬਾਰੇ ਬੋਲਦੇ ਵੀ ਸਾਡੇ ਕੋਲ ਬਾਰਾਂ ਹਜ਼ਾਰ ਕਰੋੜ ਨਹੀਂ ਹੈ, ਅਸੀਂ ਐਚਐਮ ਸਾਹਿਬ ਨੂੰ ਕਿਹਾ ਸਾਡੇ ਕੋਲ ਪੈਸਾ ਨਹੀਂ ਹੈ, ਤੇ ਅਸੀਂ ਮੰਨਦੇ ਕਿ ਸੀਐਮ ਸਾਹਿਬ ਨੇ ਉੱਥੇ ਗੱਲ ਕੀਤੀ ਹੋਣੀ ਹੈ।
ਠੀਕ ਹੈ, ਚਲੋ ਜਵਾਬ ਜਵਾਬ ਲੈਣੇ, ਮੈਂ ਅਗਲੇ ਸਵਾਲ ਤੇ ਲੈ ਕੇ ਜਾਣਾ, ਇੱਥੇ
ਜਦੋਂ ਸੀਐਮ, ਇਹਦਾ ਮਤਲਬ ਆ ਐਕਸੈਪਟੈਂਸ ਹੈ
ਸੋਈ ਸਾਹਿਬ, ਸੋਈ
ਘੁੰਮਦਾ ਰਹਿ ਜਾਏਗਾ ਪੂਰਾ ਮਾਮਲਾ।
ਕਿ ਬਾਰਾਂ ਹਜ਼ਾਰ ਕਰੋੜ ਵੀ ਹੈ,
ਸਾਹਿਬ,
ਠੀਕ ਹੈ,
ਸੋਲਾਂ ਸੌ ਕਰੋੜ ਵੀ ਹੈ, ਗਿਆਰਾਂ ਨੁਕਾਤੀ ਪ੍ਰੋਗਰਾਮ ਵੀ ਪ੍ਰਧਾਨ ਮੰਤਰੀ ਸਾਹਿਬ ਦਾ ਚੱਲ ਰਿਹਾ ਹੈ ਤੇ
ਸੋਈ ਸਾਹਿਬ,
ਠੀਕ ਹੈ,
Punjab is in safe hands of centre government. Centre government Punjab ਦੀ ਹਰ ਇੱਕ ਇੱਕ ਜ਼ਰੂਰਤ ਦਾ ਖਿਆਲ ਰੱਖ ਰਹੀ ਹੈ।
ਚਲੋ ਠੀਕ ਹੈ, ਠੀਕ ਹੈ। ਤੁਸੀਂ ਇੱਕ ਵਾਰੀ ਸੰਘੇੜਾ ਸਾਹਿਬ।
ਸੋਈ ਸਾਹਿਬ, no news is good news ਵਾਲੀ ਗੱਲ ਨਾਲ ਮੈਂ ਤੁਹਾਡੀ ਨਾਲ ਸਹਿਮਤ ਹਾਂ। ਗ੍ਰਹਿ ਮੰਤਰੀ ਸਾਹਿਬ ਬਹੁਤ ਉੱਚੇ ਅਹੁਦੇ ਤੇ ਨੇ, ਦੇਸ਼ ਦੇ ਰਾਸ਼ਟਰ ਦੇ ਗ੍ਰਹਿ ਮੰਤਰੀ ਨੇ, ਪੰਜਾਬ ਦੇ ਵੀ ਗ੍ਰਹਿ ਮੰਤਰੀ ਨੇ।
ਹੂੰ
ਦੇਸ਼ ਸਾਰੇ ਦੇ ਵਿੱਚ ਹੀ ਆ, ਪੰਜਾਬ ਵੀ। ਸੋ ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਦਾ ਥੋੜੀ ਹਿਸਾਬ ਕਰਨਾ ਹੈ, ਬਹੁਤ ਉੱਚੇ ਅਹੁਦੇ ਤੇ ਨੇ ਉਹ। ਇਹ ਅਫਸਰਾਂ ਦਾ ਕੰਮ ਤੇ ਨਿਚਲੇ ਲੈਵਲ ਤੇ ਹੋਏਗਾ। ਮੈਂ ਤਾਂ ਤੁਹਾਡੀ ਗੱਲ ਨੂੰ ਦੱਸ ਰਿਹਾ, ਤੁਸੀਂ ਕੋਟ ਕੀਤੀ ਸੀ, ਅੰਦਰ ਗੱਲ ਹੋ ਗਈ ਆ।
ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਕਹਿ ਕੇ ਗਏ ਸੀਗੇ ਬਾਰਾਂ ਹਜ਼ਾਰ ਕਰੋੜ।
ਉਹ ਨਹੀਂ ਹੈਗੇ ਸਾਡੇ ਕੋਲ। ਬਿਲਕੁਲ ਨਹੀਂ, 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 ਪ੍ਰਧਾਨ ਮੰਤਰੀ ਸਾਹਿਬ ਨੂੰ ਚੀਫ ਸੈਕ ਚੀਫ ਸੈਕਟਰੀ ਨੇ ਨਹੀਂ, ਆਪਾਂ ਉਸ ਗੱਲ ਤੇ ਨਾ ਬਹਿਸ ਕਰੀਏ ਨਾ।
ਪ੍ਰਧਾਨ ਮੰਤਰੀ ਸਾਹਿਬ ਤੋਂ ਉੱਚੇ ਨਹੀਂ ਐਚਐਮ ਸਾਹਿਬ। ਪ੍ਰਧਾਨ ਮੰਤਰੀ ਸਾਹਿਬ ਕਹਿ ਕੇ ਗਏ ਸੀਗੇ ਚੀਫ ਸੈਕਟਰੀ ਸਾਹਿਬ ਦੇ ਸਾਹਮਣੇ, ਉਦੋਂ ਅਪੋਜ਼ ਕਰਦੇ, ਉਦੋਂ
ਉਸ
ਚਲੋ ਇੱਕ ਇੱਕ ਕਰਕੇ ਸੋਹੀ ਸਾਹਿਬ ਥੋੜੀ ਵੇਟ
ਅਪੋਜ਼ ਕਰਦੇ।
ਸੋਈ
ਐਦਾਂ ਦੀ ਗੱਲ ਨਾ
ਕਰਿਓ,
ਸਾਹਿਬ ਨਾ
ਕਰੋ ਤੁਸੀਂ,
ਤੁਹਾਡੀ ਤੁਹਾਡੀ ਵੀ ਗੱਲ ਸੁਣੀ ਆ, ਤੁਸੀਂ ਇੱਕ ਵਾਰ ਸੁਣਿਓ,
ਵਿੱਚ ਬੋਲੋ ਹੁਣ। ਤੁਸੀਂ ਮੈਨੂੰ ਗੱਲ ਕਰਦੇ, ਮੈਂ ਤੁਹਾਡੀ ਗੱਲ
ਇਹ
ਲੋਕਾਂ
ਸੁਣੀ ਆ।
ਗਲਤ ਗੱਲ ਕਰ ਰਹੇ ਨੇ ਯਾਰ।
ਲੋਕਾਂ ਤੱਕ ਗੱਲ ਪਹੁੰਚੇਗੀ, ਵਧੀਆ ਗੱਲ ਹੈ।
ਨਹੀਂ ਦੇਖੋ, ਮੈਂ ਬਹਿਸ ਨਹੀਂ ਕੀਤੀ ਸੋਈ ਸਾਹਿਬ, ਆਪਾਂ ਉਸ ਗੱਲ ਤੇ ਨਾ ਬਹਿਸੀਏ, ਉਹ ਆਪੇ ਵਿਦ ਟਾਈਮ ਹੱਲ ਹੋ ਜਾਏਗੀ ਉਹ ਵੀ ਗੱਲ।
ਜੀ ਜੀ ਹੂੰ
ਜਦੋਂ ਆਪ ਵਿਸ਼ਵਾਸ ਦਵਾਤਾ, ਮੁੱਖ ਮੰਤਰੀ ਸਾਹਿਬ ਸੈਟੀਸਫਾਈਡ ਨੇ, ਤੁਸੀਂ ਆਪ ਕਹਿ ਰਹੇ ਆ, ਤੇ ਸਾਡੀ ਵੀ ਆਬਜ਼ਰਵੇਸ਼ਨ ਇਹੀ ਆ, ਸੀਐਮ ਸਾਹਿਬ ਨੇ ਆਪ ਵੀ ਚੰਗੇ ਲਫ਼ਜ਼ ਬੋਲੇ ਆ ਬਾਹਰ ਆ ਕੇ।
ਹੂੰ
ਸਾਨੂੰ ਇਸ ਗੱਲ ਲਈ ਪੋਜ਼ਿਟਿਵ ਹੋਣਾ ਚਾਹੀਦਾ ਔਰ ਮੈਂ ਤਾਂ ਇਹੀ ਤੁਹਾਡੇ ਤੁਹਾਨੂੰ ਵੀ ਬੇਨਤੀ ਕਰਦਾ ਆ ਕਿ ਸਾਰੇ ਬੀਜੇਪੀ ਦੇ ਪੰਜਾਬ ਯੂਨਿਟ ਨੂੰ ਵੀ ਇਹਨੂੰ ਫਾਲੋ ਅਪ ਕਰਕੇ ਸੰਜੀਦਗੀ ਸਾਬਤ ਕਰਨੀ ਚਾਹੀਦੀ ਆ।
ਜੀ ਠੀਕ ਹੈ। ਸੰਘੇੜਾ ਸਾਹਿਬ, ਮੇਰਾ ਇੱਕ ਸਵਾਲ ਹੈ, ਮੈਂ ਮੈਂ ਅਗਲੇ ਸਵਾਲ ਤੇ ਜਾਣਾ, ਪਰ ਪਹਿਲਾਂ ਮੈਂ ਬਾਰਾਂ ਹਜ਼ਾਰ ਕਰੋੜ ਤੇ ਫੋਕਸ ਕਰਦਾ।
ਹਾਂਜੀ,
ਜੇਕਰ ਬਾਰਾਂ ਹਜ਼ਾਰ ਕਰੋੜ ਵਾਲੀ ਗੱਲ ਅੰਦਰ ਨਾ ਹੋਈ ਹੁੰਦੀ ਜੋ ਕਹਿ ਰਹੇ ਨੇ ਸੋਈ ਸਾਹਿਬ, ਤਾਂ ਬਾਹਰ ਆ ਕੇ ਸ਼ਾਇਦ ਸੀਐਮ ਜ਼ਿਕਰ ਕਰ ਦਿੰਦੇ ਉਸ ਦਾ।
ਨਹੀਂ ਨਹੀਂ, ਦੇਖੋ ਇਦਾਂ ਨਹੀਂ ਹੁੰਦਾ, ਮੈਂ ਉਹੀ ਕਹਿ ਰਿਹਾ।
ਮੁੱਖ ਮੰਤਰੀ ਜ਼ਿਕਰ ਕਰ ਦਿੰਦੇ ਨਾ ਕਿ ਸੋਲਾਂ ਸੌ ਕਰੋੜ ਟੋਕਨ ਹੈ, ਬਾਰਾਂ ਹਜ਼ਾਰ ਕਰੋੜ ਸਾਡਾ ਕੋਈ ਸਾਡੇ ਕੋਲ ਨਹੀਂ ਹੈਗਾ।
ਨਹੀਂ, ਗ੍ਰਹਿ ਮੰਤਰੀ ਸਾਹਿਬ ਜਿਹੜੇ ਆ ਉਹ ਦੇਸ਼ ਦੇ ਗ੍ਰਹਿ ਮੰਤਰੀ, ਮੈਂ ਪਹਿਲਾਂ ਹੀ ਇਸ ਗੱਲ ਦਾ ਜਵਾਬ ਦੇ ਚੁੱਕਾ।
ਹੂੰ ਨਹੀਂ, ਪਰ ਬਾਰਾਂ ਹਜ਼ਾਰ ਬਹੁਤ ਵੱਡੀ ਅਮਾਉਂਟ ਹੈ, ਕੋਈ ਛੋਟੀ ਨਹੀਂ, ਬਾਰਾਂ ਹਜ਼ਾਰ ਕਰੋੜ ਦਾ ਬਿਗ ਅਮਾਉਂਟ ਨਾ ਜੀ।
ਸੀਐਮ ਸਾਹਿਬ ਨੇ ਬਾਰਾਂ ਹਜ਼ਾਰ ਇਹ ਇਹ ਅਫੀਸ਼ੀਅਲ ਚ ਦੇਖਣਗੇ ਨਾ, ਇਹ ਪਹਿਲਾਂ ਝੂਠੀ ਸਾਬਤ ਹੋ ਚੁੱਕੀ ਆ ਪੰਜਾਬ ਯੂਨਿਟ ਇਹਨਾਂ ਦਾ ਬੀਜੇਪੀ ਦਾ, ਜਿਨ੍ਹਾਂ ਨੇ ਕਿਹਾ ਸੀ ਚਾਰ ਸੌ ਬਾਹਠ ਕਰੋੜ ਰਿਲੀਜ਼ ਕਰਤੇ, ਚਿੱਠੀ ਵੀ ਲਈ ਫਿਰਦੇ ਸੀਗੇ
ਹੂੰ
ਯਾਰ, no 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 no, this is wrong.
ਇੱਕ। ਨਹੀਂ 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 ਨਹੀਂ, ਚਾਰ ਸੌ ਬਾਹਠ ਕਰੋੜ ਦੀ ਤੁਸੀਂ ਸੋਈ
Gaurav ji, Gaurav ji, ਮੈਂ
ਮੈਂ ਆ ਰਿਹਾ ਸੋਈ
ਸਾਹਿਬ ਚਿੱਠੀ ਲਈ ਫਿਰਦੇ
ਜਵਾਬ
ਸਾਹਿਬ, ਥੋੜੇ
ਸੀਗੇ,
ਦਵਾਂਗਾ ਜੀ।
ਥੋੜੇ ਥੋੜੇ ਟਾਈਮ ਦਿਓ, ਇੱਕ ਸੈਕਿੰਡ
ਗੌਰਵ ਜੀ, ਮੈਂ
ਚਿੱਠੀ ਤੁਸੀਂ ਲਈ ਫਿਰਦੇ ਸੀ।
ਜੀ।
ਜਵਾਬ ਦਵਾਂਗਾ ਜੀ ਇਸ ਗੱਲ ਦਾ
ਨਹੀਂ,
ਮੈਂ ਹਾਂ
ਜੀ।
ਹਾਂ, ਤੇ ਸੀਐਮ ਸਾਹਿਬ ਉੱਥੇ ਗੱਲਬਾਤ ਜਿਹੜੀ ਆ ਪੋਜ਼ਿਟਿਵ ਰਵੱਈਆ ਦੇਖ ਕੇ ਸਾਰਾ ਕਰਕੇ ਤੇ ਬਹਿਸ ਕਰਨ ਥੋੜੀ ਗਏ ਆ ਕਿ ਪੰਜਾਬ ਦਾ ਕੇਸ ਪੇਸ਼ ਕਰਨ ਗਏ ਆ।
ਬਿਲਕੁਲ ਜਵਾਬ ਤੁਸੀਂ ਦੇਣਾ ਸਰ। ਹੂੰ ਹੂੰ
ਗ੍ਰਹਿ ਮੰਤਰੀ ਸਾਹਿਬ ਦੇ ਸਾਹਮਣੇ ਪੰਜਾਬ ਦਾ ਕੇਸ ਪੇਸ਼ ਕੀਤਾ, ਰਾਦਰ ਇਹ ਵੀ ਦੱਸਿਆ ਵੀ ਤੇਰਾਂ ਹਜ਼ਾਰ ਪੰਜ ਸੌ ਕਰੋੜ ਤੱਕ ਦਾ ਨੁਕਸਾਨ ਦੀ ਰਿਪੋਰਟ ਬਣ ਗਈ ਹੈ ਤੇ ਅਜੇ ਗਿਰਦਾਵਰੀਆਂ ਚੱਲ ਰਹੀਆਂ, ਪੰਦਰਾਂ ਅਕਤੂਬਰ ਤੱਕ ਗਿਰਦਾਵਰੀਆਂ ਤੇ ਹੋਰ ਕੰਮ ਮੁਕੰਮਲ ਹੋ ਜਾਣਾ ਆ, ਵੀਹ ਹਜ਼ਾਰ ਕਰੋੜ ਤੱਕ ਰਕਮ ਜਾਣ ਦੀ ਸੰਭਾਵਨਾ ਆ।
ਹੂੰ
ਉਸ ਤੋਂ ਬਾਅਦ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਸੋਲਾਂ ਸੌ ਕਰੋੜ ਕੋ ਆਪ ਟੋਕਨ ਮਨੀ ਦੇ के तौर पर समझिए, पंजाब के साथ हैं हम लोग, केंद्र पंजाब के साथ है, पूरी मदद करेंगे।
ਠੀਕ ਹੈ। ਹੂੰ ਸੋਈ ਸਾਹਿਬ ਠੀਕ ਹੈ, ਸੋਈ ਸਾਹਿਬ ਨਹੀਂ ਠੀਕ ਹੈ, ਮੈਂ ਸੋਲਾਂ ਸੌ ਕਰੋੜ ਵਾਲੇ
ਹਾਂ, ਇਹ ਗੱਲ ਹੋਈ ਹੈ, ਬਹੁਤ ਵੱਡੀ ਗੱਲ ਆ ਪੰਜਾਬ ਲਈ।
ਦੇਖੋ
ਤੇ ਆਣਾ ਸੀ, ਹੋਰ ਪਾਸੇ ਪੂਰਾ ਮਾਮਲਾ ਚਲਾ ਗਿਆ, ਪਿੱਛੇ ਟਾਈਮ ਘੱਟ ਹੋਏਗਾ। ਸੋਈ ਸਾਹਿਬ ਤੁਸੀਂ ਰਿਐਕਟ ਕਰਨਾ ਚਾਹ ਰਹੇ ਸੀ, ਥੋੜਾ ਛੋਟਾ ਰੱਖਿਓ।
ਗੌਰਵ ਜੀ, ਗੌਰਵ ਜੀ, ਪ੍ਰਧਾਨ ਮੰਤਰੀ ਸਾਹਿਬ ਆਂਦੇ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਇਹਨਾਂ ਦੇ ਵਜ਼ੀਰਾਂ ਦੇ ਸਾਹਮਣੇ ਕਿਹਾ ਜੀ ਬਾਰਾਂ ਹਜ਼ਾਰ ਕਰੋੜ ਰੁਪਇਆ, ਇਹਨਾਂ ਦਾ ਚੀਫ ਸੈਕਟਰੀ ਵੀ ਉੱਥੇ ਮੌਜੂਦ ਸੀਗਾ। ਉਦੋਂ ਉਹ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਨੂੰ ਖਿੱਲੀ ਉਡਾਉਂਦੇ ਸੀਗੇ ਆ ਵਿਧਾਨ ਸਭਾ ਦੇ ਵਿੱਚ। ਅੱਜ ਜਦੋਂ ਐਚਐਮ ਸਾਹਿਬ ਨੇ ਉਹਨਾਂ ਨੂੰ ਪ੍ਰੂਫ ਦਿੱਤੇ ਨੇ ਕਿ ਬਾਰਾਂ ਹਜ਼ਾਰ ਕਰੋੜ ਵੀ ਹੈ, ਸੋਲਾਂ ਸੌ ਕਰੋੜ ਵੀ ਹੈ, ਦੋ ਸੌ ਚਾਲੀ ਕਰੋੜ ਵੀ ਹੈ, ਅਸੀਂ ਪੰਜਾਬ ਦੇ ਨਾਲ ਖੜੇ ਆ, ਪੰਜਾਬ ਦੇ ਬੱਚੇ ਬੱਚੇ ਦੇ ਨਾਲ ਖੜੇ ਆ, ਪੰਜਾਬ ਦੇ ਕਿਸਾਨ ਦੇ ਨਾਲ ਖੜੇ ਆ। ਜੋ ਮਾਨ ਮੇਡ ਫਲੱਡ ਸੀਗਾ, ਉਹਨੂੰ ਉਹਦੀ ਜਿਹੜੀ ਤਹਿਕੀਕਾਤ ਵੀ, ਚਲੋ ਤਹਿਕੀਕਾਤ ਦੀ ਗੱਲ ਮੈਨੂੰ ਨਹੀਂ ਪਤਾ ਵੀ ਹੋਈ ਕਿ ਨਹੀਂ ਹੋਈ ਹੋਣੀ, ਲੇਕਿਨ ਪੰਜਾਬ ਯੂਨਿਟ ਬੀਜੇਪੀ ਦਾ ਮਾਨ ਮੰਗ ਕਰਦਾ ਸੀਗਾ ਐਚਐਮ ਕੋਲੋਂ ਜਾਂ ਪ੍ਰਧਾਨ ਮੰਤਰੀ ਸਾਹਿਬ ਕੋਲੋਂ ਕਿ ਤਹਿਕੀਕਾਤ ਵੀ ਕੀਤੀ ਜਾਵੇ, ਕਿਸ ਤਰ੍ਹਾਂ ਸ਼ੇਰ ਸਿੰਘ ਨੇ, ਕਿਸ ਤਰ੍ਹਾਂ ਉਹਨੇ ਕਿਸ਼ਨ ਕੁਮਾਰ ਨੇ ਪੰਜਾਬ ਨੂੰ ਡੋਬਿਆ, ਰੋਲਿਆ ਤੇ ਪੰਜਾਬ ਨੂੰ ਮਾਰਿਆ ਤੇ ਪੰਜਾਬ ਦਾ ਕਤਲੇਆਮ ਕੀਤਾ,
ਠੀਕ ਹੈ, ਠੀਕ ਹੈ,
ਦੇਖੋ
ਮਾਝੇ ਦਾ ਕਤਲੇਆਮ ਕੀਤਾ।
ਚਲੋ ਹੂੰ
ਉਹ ਗੱਲਾਂ ਵੀ ਅਸੀਂ ਕਰਨੀਆਂ ਨੇ, ਉਹ
ਸੋਈ ਸਾਹਿਬ ਉਸੇ ਰੋਲ ਤੇ ਫੇਰ ਆ ਗਏ।
ਚਲੋ ਮੈਂ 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 ਅਗਲੇ ਪੁਆਇੰਟ ਤੇ ਵਧਦਾ।
ਗੱਲਾਂ ਕਰਨੀਆਂ ਨੇ ਅਸੀਂ।
ਬਾਰਾਂ ਹਜ਼ਾਰ ਕਰੋੜ ਵਾਲਾ ਮੈਨੂੰ ਲੱਗ ਰਿਹਾ ਕਿ ਅਜਿਹਾ ਮਾਮਲਾ ਹੈ ਪਤਾ ਨਹੀਂ ਕਦੋਂ ਸੁਲਝੇਗਾ, ਆਪੋ ਆਪਣੇ ਦਾਅਵੇ ਨੇ।
ਗੌਰਵ ਜੀ, ਗੌਰਵ ਜੀ ਦੇਖੋ ਹੁਣ ਸੋਈ ਸਾਹਿਬ ਉਸੇ ਗੱਲ ਤੇ ਫੇਰ ਆ ਗਏ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ, ਫਲਾਣੇ ਤੇ ਹੋਣਾ ਚਾਹੀਦਾ।
ਠੀਕ ਹੈ, ਮੈਂ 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 ਇੱਕ ਇੱਕ ਸਵਾਲ ਲੈਣਾ, ਮੇਰੇ ਕੋਲ ਸਮਾਂ ਖਤਮ ਹੋ ਰਿਹਾ।
ਹੋਏਗੀ ਜੀ, ਕਿਉਂ ਨਹੀਂ ਕਰਾਂਗੇ ਜੀ?
ਪੰਜਾਬ 'ਚ ਸੋਈ ਸਾਹਿਬ,
ਤੁਸੀਂ ਪੰਜਾਬ ਨੂੰ
ਸੰਘੇੜਾ ਸਾਹਿਬ, ਮੇਰਾ ਸਵਾਲ ਹੈ।
ਤੁਸੀਂ
ਹੂੰ
ਮਾਰਦੇ ਹੋ ਤੇ ਤੁਹਾਡੇ ਤੇ ਤੁਸੀਂ ਮਾਰੋ ਵੀ, ਚੀਕਾਂ ਵੀ ਨਾ ਮਾਰੇ ਲੋਕੀ।
ਪੰਜਾਬ 'ਚ ਮੌਕ ਦਾ ਦੇਖੋ ਪੈਰਲਲ ਵਿਧਾਨ ਸਭਾ ਸੈਸ਼ਨ ਲਾ ਰਹੇ ਹੋ, ਇੱਕ ਬਹੁਤ ਚੰਗੀ ਗੱਲ ਹੈ।
ਤੁਸੀਂ ਪੰਜਾਬ ਨੂੰ
ਹੂੰ
ਨਹੀਂ, ਮੈਂ ਤਾਂ ਇਸ
ਮਾਰੋਗੇ, ਚੀਕਾਂ ਵੀ ਨਾ ਮਾਰੀਏ,
ਚਲੋ ਇੱਕ ਸੈਕਿੰਡ, ਇੱਕ ਸੈਕਿੰਡ ਸਰ,
ਗੱਲ ਤੇ ਨਹੀਂ ਸੀ ਹੋਣਾ ਚਾਹੁੰਦਾ।
ਰੋਈਏ ਵੀ ਨਾ,
ਬਹੁਤ ਖੁੱਲਾ ਟਾਈਮ ਆਪਾਂ
ਨਹੀਂ,
ਪੰਜਾਬ ਰੋ ਰਿਹਾ।
ਸਾਰਿਆਂ ਨੂੰ ਮਿਲ ਰਿਹਾ, ਮੈਂ ਇਸ ਕਰਕੇ ਕਹਿ ਰਿਹਾ ਬਹਿਸਬਾਜ਼ੀ 'ਚ ਨਾ ਲੋਕਾਂ ਨੂੰ ਸਮਝ ਨਹੀਂ ਆਏਗੀ। ਸੰਘੇੜਾ ਸਾਹਿਬ, ਮੇਰਾ ਸਵਾਲ ਹੈ, ਜਦੋਂ ਰਵਨੀਤ ਬਿੱਟੂ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਪਹਿਲੀ ਕਿਸ਼ਤ ਹੈ, ਤੁਸੀਂ ਮੰਨਦੇ ਨਹੀਂ। ਜਦੋਂ ਪੰਜਾਬ ਬੀਜੇਪੀ ਦੇ ਆਗੂ ਕਹਿੰਦੇ ਨੇ ਸੋਲਾਂ ਸੌ ਕਰੋੜ ਪਹਿਲੀ ਕਿਸ਼ਤ ਹੈ, ਤੁਸੀਂ ਮੰਨਦੇ ਨਹੀਂ। ਅੱਜ ਸੇਮ ਗੱਲ ਗ੍ਰਹਿ ਮੰਤਰੀ ਨੇ ਕਹਿ ਦਿੱਤੀ। ਰਵਨੀਤ ਬਿੱਟੂ ਕਹਿ ਰਹੇ ਸੀ ਮੈਂ ਨਾਲ ਖੜਾ ਸੀ, ਪ੍ਰਧਾਨ ਮੰਤਰੀ ਨੇ ਕਿਹਾ ਕਿ ਸੋਲਾਂ ਸੌ ਕਰੋੜ ਦੇ ਰਹੇ ਹਾਂ, ਆਗੇ ਜੈਸੇ ਐਸਟੀਮੇਟ ਆਤਾ ਰਹੇਗਾ ਦੇਤੇ रहेंगे। ਅੱਜ ਤੁਸੀਂ ਕਹਿ ਰਹੇ ਹੋ ਕਿ ਠੀਕ ਹੈ ਟੋਕਨ ਮਨੀ ਕਿਹਾ ਸਾਨੂੰ ਤਾਂ ਅਸੀਂ ਸੈਟੀਸਫਾਈਡ ਹੈ।
ਦੇਖੋ ਜੀ, ਪੀਐਮ ਸਾਹਿਬ ਨੇ ਨਹੀਂ ਕਿਹਾ, ਪ੍ਰਧਾਨ ਮੰਤਰੀ ਸਾਹਿਬ ਨੇ ਨਹੀਂ ਕਿਹਾ। ਗੱਲ ਰਹੀ ਰਵਨੀਤ ਰਵਨੀਤ ਬਿੱਟੂ ਸਾਹਿਬ ਦੀ ਗੱਲ, ਮੈਂ ਮੈਂ ਆ ਰਿਹਾ ਉੱਤੇ।
ਨਹੀਂ, ਰਵਨੀਤ ਬਿੱਟੂ ਕਹਿ ਰਹੇ ਸੀ ਨਾ, ਰਵਨੀਤ, ਦੇਖੋ ਗੱਲ ਹੈ ਰਵਨੀਤ ਬਿੱਟੂ ਕੈਬਨਿਟ ਦੇ ਵਿੱਚ ਹੋ ਸਕਦਾ ਹੈ ਕਿ ਅਮਿਤ ਸ਼ਾਹ ਜੀ ਤੋਂ ਮਤਲਬ ਅਹੁਦਾ ਵਾਈਜ਼ ਥੋੜੇ ਹੇਠਾਂ ਹੋਣ, ਪਰ ਕੈਬਨਿਟ ਮੰਤਰੀ ਨੇ ਪੂਰੇ ਦੇਸ਼ ਦੇ, ਉਹ ਤੁਹਾਡੇ ਮੇਰੇ ਸਭ ਦੇ ਰਾਜ ਮੰਤਰੀ, ਕੇਂਦਰੀ ਰਾਜ ਮੰਤਰੀ ਨੇ।
ਨਹੀਂ, ਦੇਖੋ ਦੇਖੋ ਰਵਨੀਤ ਰਵਨੀਤ ਬਿੱਟੂ ਜੀ ਕੇਂਦਰੀ ਰਾਜ ਮੰਤਰੀ ਨੇ, ਸਤਿਕਾਰ ਹੈ, ਪਰ ਜਿੱਥੋਂ ਤੱਕ ਪੰਜਾਬ ਦੀ ਗੱਲ ਹੈ, ਪੰਜਾਬ ਦੇ ਗੱਲ ਕਿ ਰਵਨੀਤ ਬਿੱਟੂ ਜੀ ਦੇ ਕਹੇ ਤੇ ਨਹੀਂ ਖਤਮ ਹੁੰਦੀ, ਇਹ ਹਰ ਲੈਵਲ ਦੀ ਗੱਲ ਆ।
ਹੂੰ
ਜਦੋਂ ਪ੍ਰਾਈਮ ਮਿਨਿਸਟਰ ਸਾਹਿਬ ਆ ਕੇ ਸੋਲਾਂ ਸੌ ਕਰੋੜ ਦੇ ਕੇ ਗਏ ਆ, ਤਾਂ ਹਰ ਅਥਾਰਟੀ ਵੱਲੋਂ ਹੀ ਉਹਦੇ ਬਾਰੇ ਕੋਈ ਗੱਲ ਜਿਹੜੀ ਹੁੰਦੀ ਆ ਉਹਦੀ ਅਥੈਂਟੀਕੇਸ਼ਨ ਬਣਦੀ ਆ।
ਹੂੰ
ਭਗਵੰਤ ਮਾਨ ਸਾਹਿਬ ਚਿੰਤਤ ਨੇ ਪੰਜਾਬ ਬਾਰੇ, ਸੀਰੀਅਸ ਨੇ, ਸਿੰਸੀਅਰ ਨੇ। ਅਸੀਂ ਫੋਲੋ ਅਪ ਕੀਤਾ ਆ। ਪੰਜਾਬ ਦਾ ਬੀਜੇਪੀ ਯੂਨਿਟ ਤਾਂ ਪੈਰਲਲ ਸੈਸ਼ਨ ਲਾ ਕੇ ਬੈਠ ਗਿਆ ਸੀ, ਇਹਨੂੰ ਅੰਦਰ ਕਰੋ ਜੀ, ਫਲਾਣੀ ਇਨਕੁਆਇਰੀ ਕਰੋ, ਉਹਦਾ ਰਾਹ ਕਰੋ। ਅਸੀਂ ਕਹੀ ਜਾਂਦੇ ਕਿ ਪਹਿਲਾਂ ਆਪਾਂ ਰਾਹਤ ਪਹੁੰਚਾਈਏ ਲੋਕਾਂ ਤੱਕ, ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਸਾਰੇ ਤੁਸੀਂ ਵੀ ਸਾਥ ਦਿਓ, ਬਾਕੀ ਫਸਣ ਫਸਾਉਣ ਦੀਆਂ ਗੱਲਾਂ ਫੇਰ ਕਰ ਲਾਂਗੇ।
ਠੀਕ ਹੈ, ਹੂੰ ਹੂੰ
ਸੋ ਰਵਨੀਤ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਐਲਾਨ ਕੀਤਾ ਉਹਦੇ ਵਿੱਚ ਜੇ ਕੇਂਦਰੀ ਰਾਜ ਮੰਤਰੀ ਸਿੰਸੀਅਰ ਵੀ ਹੈਗੇ ਤਾਂ ਜਿੰਨੀ ਦੇਰ ਕੋਈ ਸੀਰੀਅਸ ਸੀਨੀਅਰ ਮੰਤਰੀ ਨਹੀਂ ਕਹਿੰਦੇ। ਹੁਣ ਅਮਿਤ ਸ਼ਾਹ ਜੀ ਨੇ ਕਿਹਾ ਆ ਕਿ ਉਹ ਟੋਕਨ ਮਨੀ ਆ, ਵੀ are very positive.
ਠੀਕ ਹੈ ਜੀ। ਚਲੋ ਮੈਂ ਮੈਂ ਵਾਈਂਡ Up ਕਰਨਾ ਹੈ ਸੋਈ ਸਾਹਿਬ, ਇੱਕ ਮੇਰਾ ਫਾਈਨਲ ਸਵਾਲ।
ਹਾਂਜੀ,
ਨੌ ਤਰੀਕ ਨੂੰ ਪ੍ਰਧਾਨ ਮੰਤਰੀ ਆਏ, ਸੋਲਾਂ ਸੌ ਕਰੋੜ ਦਾ ਜ਼ਿਕਰ ਕੀਤਾ, ਇੱਕੀ ਦਿਨ ਬਾਅਦ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮੁੱਖ ਮੰਤਰੀ ਮਿਲਦੇ ਨੇ, ਸੋਲਾਂ ਸੌ ਕਰੋੜ ਉਹਨਾਂ ਨੇ ਟੋਕਨ ਮਨੀ ਕਹੀ। ਆਮ ਆਦਮੀ ਪਾਰਟੀ ਲਗਾਤਾਰ ਇਹ ਜ਼ਿਕਰ ਕਰ ਰਹੀ ਹੈ ਕਿ ਸੋਲਾਂ ਸੌ ਕਰੋੜ ਦੇ ਵਿੱਚੋਂ ਆਇਆ ਕੁਝ ਨਹੀਂ, ਇੱਕੀ ਦਿਨਾਂ ਬਾਅਦ ਵੀ, ਪ੍ਰਧਾਨ ਮੰਤਰੀ ਦੀ ਅਨਾਉਂਸਮੈਂਟ ਦੇ ਬਾਅਦ ਵੀ।
ਪਹਿਲਾਂ ਤਾਂ ਨਾ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਨੌ ਸਤੰਬਰ ਨੂੰ ਆਏ ਸੀਗੇ, ਇਹਨਾਂ ਦੇ ਕੈਬਨਿਟ ਵਜ਼ੀਰ ਜਿਹੜੇ ਇਹਨਾਂ ਨੇ ਬਣਾਏ ਹੋਏ ਨੇ, ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕਿਹਾ ਸੀਗਾ, ਉਹਨਾਂ ਨੂੰ ਪਾਠ ਪੜਾਇਆ ਸੀਗਾ ਕਿ ਤੁਹਾਨੂੰ ਹਿੰਦੀ ਨਹੀਂ ਆਉਂਦੀ ਕਿ ਬਾਰਾਂ ਹਜ਼ਾਰ ਕਰੋੜ ਆਇਆ ਹੋਇਆ, ਸੋਲਾਂ ਸੌ ਕਰੋੜ ਮੈਂ ਹੋਰ ਦੇ ਰਿਹਾ, ਤੇਰਾਂ ਹਜ਼ਾਰ ਛੇ ਸੌ ਕਰੋੜ ਹੋ ਗਿਆ।
ਜੀ ਹੂੰ
ਤੁਹਾਡਾ ਚੀਫ ਸੈਕਟਰੀ ਜਿਹੜਾ ਹੈਗਾ ਤੇਰਾਂ ਹਜ਼ਾਰ ਸੱਤ ਸੌ ਕਰੋੜ ਦੀ ਪ੍ਰਪੋਜ਼ਲ ਦੇ ਰਿਹਾ ਸਾਹਮਣੇ, ਇਹ ਸਾਡੇ ਸਕਰੀਨਾਂ ਲਗਾ ਲਗਾ ਕੇ, ਤੇ ਤੁਹਾਡਾ ਪੂਰਾ ਅਸੀਂ ਜਿਹੜਾ ਹੈਗਾ we are taking care of you. ਉਸ ਤੋਂ ਬਾਅਦ ਜੇ ਅੱਜ ਅਸੀਂ ਅੱਜ ਅਸੀਂ ਅੱਜ ਗੱਲ ਕਰਦੇ ਹੈਗੇ ਆ ਕਿ ਇੱਕ ਵਾਰੀ ਵੀ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਕਿ ਸੋਲਾਂ ਸੌ ਕਰੋੜ ਸਾਡੇ ਕੋਲ ਆਇਆ ਨਹੀਂ ਹੈ।
ਹੂੰ
ਹੁਣ ਮੈਂ ਕਹਿੰਦਾ ਦੇਖੋ, ਭਗਵੰਤ ਮਾਨ ਸਾਹਿਬ ਤੋਂ ਉੱਪਰ ਤੋਂ, ਸੀਐਮ ਸਾਹਿਬ ਤੋਂ ਉੱਪਰ ਤੇ ਸੰਘੇੜਾ ਸਾਹਿਬ ਹੈ ਨਹੀਂ ਜਾਂ ਕੋਈ ਹੋਰ ਮੰਤਰੀ ਸੰਤਰੀ
ਠੀਕ ਹੈ,
ਮੈਂ ਕਦੋਂ ਕਿਹਾ ਹੈ?
ਹੈ ਨਹੀਂ।
ਤੁਸੀਂ ਕਿਉਂ ਗਲਤ ਪਾਸੇ ਲਿਜਾ ਰਹੇ ਹੋ?
ਇਸ ਕਰਕੇ we have to please ਯਾਰ, ਪਲੀਜ਼ ਯਾਰ, ਪਲੀਜ਼ ਪਲੀਜ਼ ਦੋ ਮਿੰਟ ਸੁਣ ਲਿਆ ਕਰੋ।
ਹੂੰ,
ਇਸ ਕਰਕੇ we have to believe it ਕਿ Centre is taking care of everything which Punjab required.
ਠੀਕ ਹੈ, ਹੂੰ,
Punjab ਨੂੰ ਜੋ ਚਾਹੀਦਾ ਹੈ, ਸੈਂਟਰ ਹਰ ਚੀਜ਼ ਦੀ ਪਰਵਾਹ ਕਰ ਰਿਹਾ ਹੈ।
ਠੀਕ ਹੈ, ਠੀਕ ਹੈ ਜੀ,
ਉਹ ਮੁੱਖ ਮੰਤਰੀ ਸਾਹਿਬ ਦੀ ਗੱਲਾਂ ਤੋਂ, ਉਹਨਾਂ ਦੇ ਬਿਹੇਵੀਅਰ ਤੋਂ, ਉਹਨਾਂ ਦੇ ਸਰੂਰ ਤੋਂ ਜੱਜ ਹੋ ਰਿਹਾ ਸੀਗਾ।
ਹੂੰ,
ਮੁੱਖ ਮੰਤਰੀ ਸਾਹਿਬ ਇਕੱਲੇ ਨਹੀਂ ਸੀ, ਮੁੱਖ ਮੰਤਰੀ ਸਾਹਿਬ ਦੇ ਨਾਲ ਚੀਫ ਸੈਕਟਰੀ ਵੀ ਨਾਲ ਖੜੇ ਸੀਗੇ ਜਦੋਂ ਮੁੱਖ ਮੰਤਰੀ ਸਾਹਿਬ ਸਟੇਟਮੈਂਟ ਦੇ ਰਹੇ ਸੀਗੇ, ਨਾਲ ਪ੍ਰਿੰਸੀਪਲ ਸੈਕਟਰੀ ਰਵੀ ਭਗਤ ਵੀ ਖੜੇ ਸੀਗੇ, ਨਾਲ ਉਹਨਾਂ ਦੇ ਰੈਜ਼ੀਡੈਂਟ ਕਮਿਸ਼ਨਰ ਵੀ ਖੜੇ ਸੀ। ਇਹਦਾ ਮਤਲਬ ਹੈ ਕਿ ਪੰਜਾਬ ਨੂੰ ਪੰਜਾਬ ਨੂੰ home minister ਸਾਹਿਬ ਨੇ convince ਕੀਤਾ ਹੈ ਐਂਡ ਪੰਜਾਬ ਕਨਵਿੰਸਡ।
ਠੀਕ ਹੈ। ਨਹੀਂ ਚਲੋ ਗੱਲ ਤਾਂ ਸਾਰੀ, ਹਾਂ ਮੈਂ ਉਹੀ ਕਹਿ ਰਿਹਾ, chief secretary chief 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 ਸੈਕਟਰੀ ਸਾਹਿਬ ਤਾਂ ਜਦੋਂ ਪ੍ਰਧਾਨ ਮੰਤਰੀ ਆਏ ਸੀ ਉਸ ਸਮੇਂ ਵੀ ਖੜੇ ਸੀ, ਇਨਫੈਕਟ ਉਹਨਾਂ ਨੇ ਪੂਰੀ ਪ੍ਰੈਜੈਂਟੇਸ਼ਨ ਦਿੱਤੀ।
ਅੱਜ ਅੱਜ ਨਹੀਂ ਨਹੀਂ ਜੀ ਨਹੀਂ, ਸੌਰੀ ਗੌਰਵ ਜੀ, ਗੌਰਵ ਜੀ ਨਹੀਂ, ਅੱਜ ਪੰਜਾਬ ਕਨਵਿੰਸਡ ਹੈ, ਕਿਉਂਕਿ ਪੰਜਾਬ ਕਨਵਿੰਸ ਇਸ ਕਰਕੇ ਹੈ ਕਿ ਸੀਐਮ ਸਾਹਿਬ ਨੇ ਮੰਨਿਆ ਕਿ ਆਲ is well, ਪੰਜਾਬ ਅੱਛੇ ਹੱਥਾਂ 'ਚ ਹੈ, ਕੇਂਦਰ ਸਰਕਾਰ ਪੰਜਾਬ ਦਾ ਪੂਰਾ ਖਿਆਲ ਰੱਖ ਰਹੀ ਹੈ,
ਜੀ ਜੀ ਜੀ, ਚਲੋ ਠੀਕ ਹੈ, ਹੂੰ, ਠੀਕ ਹੈ। ਚਲੋ ਮੈਂ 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 ਵਾਈਂਡ ਅਪ ਕਰਨਾ, ਮੈਂ ਵੀਹ ਸੈਕਿੰਡ ਦੇ ਪਾਉਂਗਾ। ਸੰਘੇੜਾ ਸਾਹਿਬ ਛੋਟਾ ਜਿਹਾ ਰਿਐਕਸ਼ਨ ਦੇ ਦਿਓ।
ਮੈਂ ਤਾਂ ਸੋਹੀ ਸਾਹਿਬ ਨੂੰ ਪਹਿਲਾਂ ਹੀ
ਪੰਜਾਬ ਦਾ
ਤੁਸੀਂ
ਕਿਹਾ,
ਖਿਆਲ ਰੱਖ ਰਹੀ ਹੈ ਕੇਂਦਰ ਸਰਕਾਰ।
welcome ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਬਸ ਇੰਤਜ਼ਾਰ ਖਤਮ ਹੋ ਜਾਵੇ?
ਨਹੀਂ ਮੈਂ ਤਾਂ ਪਹਿਲਾਂ ਹੀ ਸੋਹੀ ਸਾਹਿਬ ਨੂੰ ਕਿਹਾ ਆ, we are very much positive, C M ਸਾਹਿਬ ਸੈਟੀਸਫਾਈਡ ਨੇ,
ਹੂੰ, ਠੀਕ ਹੈ,
ਚਲੋ ਮੋਦੀ ਸਾਹਿਬ ਦਾ ਧੰਨਵਾਦ ਕਰ ਦਿਓ, ਅਮਿਤ ਸ਼ਾਹ ਜੀ ਦਾ ਧੰਨਵਾਦ ਕਰ ਦਿਓ, ਬੀਜੇਪੀ ਸਰਕਾਰ ਦਾ ਧੰਨਵਾਦ ਕਰ ਦਿਓ,
ਬਹੁਤ ਚੰਗੀ ਸ਼ੁਭ ਖਬਰ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਪੰਜਾਬ ਯੂਨਿਟ ਵਿੱਚ ਟੰਗ ਨਾ ਅੜਾਵੇ। ਨਹੀਂ ਦੇਖੋ ਗੱਲ ਸੁਣੋ, ਨਹੀਂ
ਕਹਿੰਦੇ ਧੰਨਵਾਦ ਕਰ ਦਿਓ, ਕਹਿੰਦੇ
ਧੰਨਵਾਦ ਕਰੋ,
ਯਾਰ ਪੈਸੇ ਨਹੀਂ ਆਏ ਜੇ, ਉਹ ਤਾਂ that is matter of record, ਉਹ ਚ ਬਹਿਸ ਦੀ ਗੱਲ ਹੀ ਨਹੀਂ ਹੈ।
ਕਹਿੰਦੇ ਨਹੀਂ, ਕਹਿੰਦੇ ਪੀਐਮ ਸਾਹਿਬ ਦਾ ਧੰਨਵਾਦ ਕਰ ਦਿਓ ਤੁਸੀਂ।
ਧੰਨਵਾਦ ਕਰ ਦਿਓ।
ਬਿਲਕੁਲ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਧੰਨਵਾਦ ਕਰਦਾ, ਗ੍ਰਹਿ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ, ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਵੀ ਧੰਨਵਾਦ ਕਰਦਾ।
ਸੋ ਨਾਈਸ ਆਫ you. ਵਾਹਿਗੁਰੂ ਮਿਹਰ ਕਰੇ, ਪੰਜਾਬ ਨੂੰ ਇਸ ਆਪਦਾ ਸਰਕਾਰ ਤੋਂ ਬਚਾਵੇ।
ਔਰ ਜੇ ਮੇਰੇ ਕੀਤਿਆਂ ਕੋਈ ਗੱਲ ਬਣਦੀ ਹੈ, ਮੈਂ ਤਾਂ ਸਾਰਿਆਂ ਸਾਹਮਣੇ ਹੱਥ ਜੋੜਦਾ ਕਿ ਪੰਜਾਬ ਨੂੰ ਲੋੜ ਆ, ਪੰਜਾਬ ਦੀ ਬਾਂਹ ਫੜੋ, ਪੰਜਾਬ ਦੀ ਬਾਂਹ ਫੜੋ, ਪੰਜਾਬ ਨੂੰ ਲੋੜ ਹੈ।
ਠੀਕ ਹੈ, ਨਹੀਂ ਬਿਲਕੁਲ ਜ਼ਰੂਰਤ ਜ਼ਰੂਰਤ ਤਾਂ ਇਹੀ ਹੈ ਕਿ ਪੰਜਾਬ ਦੀ ਬਾਂਹ ਫੜੀ ਜਾਵੇ।
ਸਾਰੀਆਂ ਐਨ ਜੀ ਓਜ਼, ਸਾਰੇ ਲੋਕ, ਆਮ ਲੋਕ ਸਾਰੇ ਹੀ ਮਦਦ ਕਰ ਰਹੇ ਆ।
ਹੂੰ, ਠੀਕ ਹੈ। ਚਲੋ ਸੰਘੇੜਾ
ਵਾਹਿਗੁਰੂ ਮਿਹਰ ਕਰੇ,
ਕੇਂਦਰ ਤਾਂ ਬਹੁਤ ਵੱਡੀ
ਸਾਹਿਬ, ਮੇਰੇ ਕੋਲ ਸਮਾਂ ਸਮਾਂ ਖਤਮ ਹੋ
ਪੰਜਾਬ ਚੜ੍ਹਦਾ ਪੰਜਾਬ
ਸਰਕਾਰ ਆ, ਸਾਡੀ ਮਦਦ ਕਰੋ,
ਚੱਲਿਆ ਸਰ, ਮੈਂ
ਹੋਏਗਾ।
ਅਸੀਂ।
ਮਾਫੀ ਚਾਹੂੰਗਾ ਵਿਚਾਲੇ ਰੋਕ ਰਹੇ ਹਾਂ। ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸੋਹੀ ਸਾਹਿਬ, ਸੰਘੇੜਾ ਸਾਹਿਬ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ। ਇਸ ਪੂਰੀ ਚਰਚਾ ਦੇ ਵਿੱਚੋਂ ਇੱਕ ਪੁਆਇੰਟ ਤਾਂ ਬਹੁਤ ਨਿਕਲ ਕੇ ਸਾਹਮਣੇ ਆਇਆ ਕਿ ਥੋੜੇ ਜਿਹੇ ਹਾਲਾਤ ਸੁਧਰੇ ਨੇ ਸਟੇਟ ਤੇ ਸੈਂਟਰ ਦੇ ਵਿਚਾਲੇ। ਸੋਲਾਂ ਸੌ ਕਰੋੜ ਟੋਕਨ ਮਨੀ ਦੇ ਤੌਰ ਦੇ ਉੱਤੇ ਗੱਲ ਹੋ ਗਈ, ਤਾਂ ਹੋ ਸਕਦਾ ਅਗਲੀ ਕਿਸ਼ਤ ਵੀ ਸੋਲਾਂ ਸੌ ਦੀ ਹੋਵੇ, ਹੋਰ ਆ ਜਾਵੇ ਤੀਜੀ ਕਿਸ਼ਤ, ਹੋਰ ਆ ਜਾਵੇ ਚੌਥੀ ਕਿਸ਼ਤ, ਕਿ ਛੇ ਹਜ਼ਾਰ, ਸੱਤ ਹਜ਼ਾਰ ਜਾਂ ਵੀਹ ਹਜ਼ਾਰ ਕਰੋੜ ਤੱਕ ਵੀ ਆ ਜਾਣ, ਲੋਕਾਂ ਤੱਕ ਰਾਹਤ ਪਹੁੰਚੇ, ਇਹੀ ਸਭ ਤੋਂ ਇੰਪੋਰਟੈਂਟ ਹੈ। ਪ੍ਰਾਈਮ ਟਾਈਮ 'ਚ ਬਹੁਤ ਛੋਟੇ ਜਿਹੇ ਵਕਫੇ ਲਈ ਜੁੜ ਰਹੇ ਹਾਂ, ਰੁਕ ਰਹੇ ਹਾਂ, ਬਹੁਤ ਜਲਦ ਜੁੜਾਂਗੇ।